ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਕੈਨੇਡਾ ਦੇ ਸ਼ਹਿਰ ਟੋਰਾਂਟੋ ਤੋਂ, ਤੇ ਬੜਾ ਸੁਣਿਆ ਸੀਗਾ ਇਹ ਸ਼ਹਿਰ ਬਾਰੇ ਕਿ ਬਹੁਤ ਜ਼ਿਆਦਾ ਸੋਹਣਾ ਹੈਗਾ, ਸਪੈਸ਼ਲੀ ਇਹਦਾ ਡਾਊਨਟਾਊਨ ਬਹੁਤ ਜ਼ਿਆਦਾ ਸੋਹਣਾ ਹੈਗਾ। ਸੋ ਇੱਥੇ ਅੱਜ ਸਾਡਾ ਪਹਿਲਾ ਦਿਨ ਹੈ ਤੇ ਆਉਣ ਸਾਰ ਹੀ ਟੋਰਾਂਟੋ 'ਚ ਅਸੀਂ ਡਾਊਨਟਾਊਨ ਦੇਖਣ ਦੇ ਲਈ ਨਿਕਲੇ ਆਂਗੇ।
ਤੇ ਅੱਜ ਆਪਾਂ ਦੇਖਦੇ ਹਾਂ ਕਿ ਵਾਕਈ ਕਿੰਨਾ ਕੁ ਸੋਹਣਾ ਡਾਊਨਟਾਊਨ ਹੈ ਨਾ, ਜਿਵੇਂ ਅਸੀਂ ਸੁਣਿਆ ਸੀਗਾ ਹੋਰ ਸ਼ਹਿਰਾਂ ਦੇ ਮੁਕਾਬਲੇ ਕੀ ਕੁਝ ਖਾਸ ਇੱਥੇ ਦੇਖਣ ਵਾਲਾ, ਉਹ ਸਾਰਾ ਕੁਝ ਅੱਜ ਆਪਾਂ ਦੇਖਾਂਗੇ।
ਤੇ ਨਾਲ ਨਾਲ ਸਾਰੀਆਂ ਗਲੀਆਂ ਐਕਸਪਲੋਰ ਕਰਾਂਗੇ ਤੇ ਮੇਜਰ ਟੂਰਿਸਟ ਅਟਰੈਕਸ਼ਨਸ ਕਿਹੜੀਆਂ ਨੇ ਟੋਰਾਂਟੋ ਦੀਆਂ, ਉਹ ਅਸੀਂ ਅੱਜ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾ ਰਹੇ ਹਾਂ। ਸ਼ੁਰੂ ਸ਼ੁਰੂ ਚ ਨਾ ਟੋਰਾਂਟੋ ਸ਼ਹਿਰ ਸਾਨੂੰ ਦੇਖਣ ਨੂੰ ਬਹੁਤ ਜ਼ਿਆਦਾ ਭੀੜ ਭੜੱਕੇ ਵਾਲਾ ਤੇ ਰੌਣਕ ਮੇਲੇ ਵਾਲਾ ਲੱਗ ਰਿਹਾ ਹੈਗਾ, ਤੇ ਇੰਨਾ ਡਾਊਨਟਾਊਨ ਅਸੀਂ ਬਿਜ਼ੀ ਪਹਿਲਾਂ ਕਦੇ ਵੀ ਨਹੀਂ ਦੇਖਿਆ। ਵੈਨਕੂਵਰ 'ਚ ਵੀ ਨਹੀਂ ਦੇਖਿਆ ਸੀਗਾ ਤੇ ਕੈਲਗਰੀ ਤੇ ਐਡਮਿੰਟਨ 'ਚ ਤਾਂ ਦੇਖਣੀ ਕੀ, ਉਹਨਾਂ ਦੇ ਡਾਊਨਟਾਊਨ ਤਾਂ ਛੋਟੇ ਸੀ, ਹੋਰ ਹਿਸਾਬ ਦੇ ਸੀਗੇ। ਬਹੁਤ ਉੱਚੀਆਂ ਉੱਚੀਆਂ ਇਮਾਰਤਾਂ ਤੇ ਬਹੁਤ ਜ਼ਿਆਦਾ ਬਿਜ਼ੀ ਟ੍ਰੈਫਿਕ ਵੀ। ਤੇ ਇੱਥੇ ਅਸੀਂ ਤੁਹਾਨੂੰ ਦੱਸ ਦਈਏ ਰੱਖਿਆ ਜੀ 3 ਕੁ ਦਿਨ ਕੱਲਾ ਡਾਊਨਟਾਊਨ ਘੁੰਮਣ ਲਈ, ਕਿਉਂਕਿ ਸੁਣਿਆ ਕਾਫੀ ਵੱਡਾ ਸ਼ਹਿਰ ਹੈ ਤੇ 3 ਕੁ ਦਿਨਾਂ 'ਚ ਅਸੀਂ ਸਾਰਾ ਕੁਝ ਦੇਖਣਾ। ਵਿੱਚ ਇਹਦੇ CN tower ਆ ਗਿਆ, ਵਿੱਚ ਇਹ ਸਾਰਾ ਹੋਰ ਚੀਜ਼ਾਂ ਆ ਗਈਆਂ ਦੇਖਣ ਵਾਲੀਆਂ। ਹੌਲੀ ਹੌਲੀ ਕਰਕੇ ਇੱਕ ਇੱਕ ਦਿਨ 'ਚ ਐਕਸਪਲੋਰ ਕਰਾਂਗੇ। ਇਹ ਅਸੀਂ ਇੱਥੇ ਹਾਂ ਜੀ, ਡਾਊਨਟਾਊਨ ਯੋਂਗ ਯੋਂਗ ਕਰਕੇ, ਤੇ ਆ ਜਮਾ ਹਾਂਜੀ ਸੈਂਟਰ ਪਲੇਸ ਹੈਗਾ ਇਹ, ਬਿਲਕੁਲ ਡਾਊਨਟਾਊਨ ਦੇ ਸੈਂਟਰ 'ਚ ਆ। ਉਹ ਜਿਹੀਆਂ ਬੱਸਸ ਵੀ ਚੱਲਦੀਆਂ ਜਿਹੜੀਆਂ ਤੁਹਾਨੂੰ ਸਾਹਮਣੇ ਆਈ ਜਾਂਦੀਆਂ। Downtown Yonge, Queen Station, Toronto Eaton Centre, ਇਹ ਚੀਜ਼ਾਂ ਅੱਗੇ ਸਾਨੂੰ ਮਿਲਣਗੀਆਂ ਦੇਖਣ ਨੂੰ। ਤੇ ਇੱਥੋਂ ਅਸੀਂ ਜਾਣਾ ਜੀ, ਇੱਕ ਸਭ ਤੋਂ ਮਸ਼ਹੂਰ ਜਿਹੜਾ ਸਕੁਅਰ ਹੈ ਇੱਕ, ਉੱਥੇ ਜਾਣਾਗਾ, ਤੇ ਬਾਕੀ ਹੋਰ ਜਿੰਨੀ ਅਸੀਂ ਗੂਗਲ ਤੇ ਲੱਭੀ ਜਾਂਦੇ ਆ। ਟੋਰਾਂਟੋ ਨਾ ਕਾਫੀ ਵੱਡਾ ਲੱਗ ਰਿਹਾ, ਮੈਨੂੰ ਲੱਗਦਾ ਇਕੱਲੇ ਬੰਦੇ ਦੇ ਛੇਤੀ ਸਮਝ ਵੀ ਨਹੀਂ ਪੈਣਾ, ਤੇ ਬਾਕੀ ਕਾਰ ਬਿਨਾਂ ਇਹ ਘੁੰਮਿਆ ਵੀ ਨਹੀਂ ਜਾ ਸਕਦਾ। ਸੋ ਮੇਰੇ ਬਹੁਤ ਹੀ ਖਾਸ ਦੋਸਤ, ਸਾਡੇ ਫੈਮਿਲੀ ਫਰੈਂਡ ਆ, ਉਹਨਾਂ ਨੂੰ ਅਸੀਂ ਨਾਲ ਲੈਣਾ ਹੈਗਾ ਤੇ ਉਹਨਾਂ ਨੂੰ ਮਿਲਣਾ ਹੈਗਾ, ਤੇ ਉਹ ਫੇਰ ਆਪਾਂ ਜਿਹੜੀ ਇੱਥੇ ਇੱਕ ਸਕੁਅਰ ਹੈ, ਮੇਨ ਚੀਜ਼ਾਂ ਜਾਂ ਹੋਰ ਕੱਲੀ ਕੱਲੀ ਚੀਜ਼ ਦੇਖਾਂਗੇ। ਸਭ ਤੋਂ ਪਹਿਲਾਂ ਜਿਹੜਾ ਅਸੀਂ ਸਾਡਾ ਮੀਟਿੰਗ ਪੁਆਇੰਟ ਰੱਖਿਆ ਟੋਰਾਂਟੋ ਦਾ ਜਿਹਦਾ ਸਾਈਨ ਹੈ, ਉੱਥੇ ਜਾ ਕੇ ਉਹਨਾਂ ਨੂੰ ਮਿਲਣਾ, ਉੱਥੇ ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਜਿਹੜੀ ਸਟਰੀਟ ਤੇ ਅਸੀਂ ਹੁਣ ਤੁਰੇ ਜਾਂਦੇ ਹਾਂ ਨਾ, ਇਹ ਟੋਰਾਂਟੋ ਦੀ ਸਭ ਤੋਂ ਮਸ਼ਹੂਰ ਸਟਰੀਟ ਹੈਗੀ ਪੂਰੇ ਡਾਊਨਟਾਊਨ ਦੀ। ਇਹਦਾ ਨਾਮ ਹੈਗਾ ਯੋਂਗ ਡੰਡਾਸ ਸਟਰੀਟ, ਤੇ ਇਹਦੇ ਤੇ ਗਲੀਆਂ ਕ੍ਰਾਸ ਹੁੰਦੀਆਂ ਜਿਵੇਂ ਆ ਰਿਚਮੰਡ ਸਾਈਡ ਨੂੰ, ਜਿਵੇਂ ਪਹਿਲਾਂ ਅਸੀਂ ਦੇਖਦੇ ਰਹੇ ਹਾਂ ਸਾਰੇ ਪਾਸੇ। ਖੁਸ਼ੀ, ਆਪਾਂ ਇੱਧਰ ਜਾਣਾ।
ਓਕੇ।
ਇੱਕ ਪਾਸੇ ਐਵਨਿਊ ਹੁੰਦਾ, ਇੱਕ ਪਾਸੇ ਸਟਰੀਟ ਹੁੰਦੀ ਆ। ਡਾਊਨਟਾਊਨ ਦੀਆਂ ਗਲੀਆਂ ਵਿੱਚੋਂ ਦੀ ਤੁਰਦੇ ਤੁਰਦੇ ਜੀ ਅਸੀਂ ਸ਼ਹਿਰ ਦੀ ਸਭ ਤੋਂ ਵਧੀਆ ਰੌਣਕ ਮੇਲੇ ਤੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਪਹੁੰਚ ਗਏ ਹਾਂ। ਇਹਦਾ ਨਾਮ ਹੈ ਜੀ ਨੈਥਨ ਸਕੁਅਰ। ਤੁਸੀਂ ਇਹਨੂੰ ਕਾਫੀ ਸਾਰੀਆਂ ਫੋਟੋਆਂ ਦੇ ਵਿੱਚ ਦੇਖਿਆ ਹੋਣਾ ਇਹ ਜਗ੍ਹਾ ਨੂੰ। ਇਹ ਜਗ੍ਹਾ ਹੈਗੀ ਪੂਰੀ, ਤੇ ਉਹ ਟੋਰਾਂਟੋ ਦਾ ਅੱਗੇ ਸਾਈਨ ਵੀ ਲੱਗਿਆ ਹੋਇਆ ਹੈਗਾ, ਤੇ ਕਾਫੀ ਲੋਕ ਇਹ ਰੌਣਕ ਮੇਲਾ ਦੇਖਣ ਇੱਥੇ ਆਉਂਦੇ ਆ। ਤੇ ਆਹ ਦੇਖੋ, ਚਹਿਲ ਪਹਿਲ ਹੈ ਪੂਰੀ ਇਸ ਜਗ੍ਹਾ ਤੇ।
ਤੇ ਜਿਹੜੀ ਉਹ ਸਾਹਮਣੇ ਵਾਲੇ ਪਾਸੇ ਤੁਸੀਂ ਇਮਾਰਤ ਦੇਖ ਰਹੇ ਹੋ, ਓਲਡ ਸਿਟੀ ਹਾਲ ਹੈ ਟੋਰਾਂਟੋ ਦਾ। ਤੇ ਇਧਰਲੇ ਪਾਸੇ ਜਿਹੜੀਆਂ ਦੋ ਇਮਾਰਤਾਂ ਪਿੱਛੇ ਉੱਚੀਆਂ ਉੱਚੀਆਂ ਲੰਬੀ ਲੰਬੀ ਦਿਖ ਰਹੀਆਂ, ਇਹ ਨਿਊ ਸਿਟੀ ਹਾਲ ਹੈ। ਖੁਸ਼ੀ, ਇਦਾਂ ਹੀ ਪੜ੍ਹਿਆ ਸੀ ਨਾ?
ਹਾਂਜੀ ਹਾਂਜੀ, ਜੇ ਆਪਾਂ ਇਹਨੂੰ ਦੇਸੀ ਭਾਸ਼ਾ 'ਚ ਸਮਝਣਾ ਹੋਵੇ ਤਾਂ ਇਹ ਪੰਚਾਇਤ ਘਰ ਹੈ, ਜਿਹਦੇ ਵਿੱਚ ਮੈਂਬਰ ਸਰਪੰਚ ਬਹਿ ਕੇ ਪਿੰਡ ਦੇ ਭਲੇ ਦੀਆਂ ਗੱਲਾਂ ਬਾਤਾਂ ਕਰਦੇ ਆ ਨਾ।
ਜਿਹੜਾ ਟੋਰਾਂਟੋ ਪਿੰਡ ਹੈਗਾ।
ਹਾਂਜੀ ਹਾਂਜੀ।
ਇੱਥੇ ਮਤਲਬ ਐਮਸੀ, ਮੇਅਰ ਵਗੈਰਾ ਇਹਨਾਂ ਦੇ ਉਹ ਬਹਿੰਦੇ ਹੋਣੇ।
ਹਾਂਜੀ, ਮਿਊਨਿਸਪਲ ਕਾਰਪੋਰੇਸ਼ਨ ਦਾ ਹੈੱਡ ਆਫਿਸ ਹੈ ਇਹ।
ਓਕੇ, ਠੀਕ ਹੈ। ਆਹ ਜਮਾਂ ਠੇਠ ਪੰਜਾਬੀ ਚ ਸਮਝਾਦਾ, ਪਿੰਡ ਵਾਲਿਆਂ ਦਾ ਪੰਚਾਇਤ, ਟੋਰਾਂਟੋ ਵਾਲਿਆਂ ਦਾ ਪੰਚਾਇਤ ਘਰ ਹੈ ਇਹ। ਲਓ ਜੀ, ਥੋੜਾ ਜਿਹਾ ਨੇੜੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਵੈਸੇ ਜਿਹੜਾ ਨਵਾਂ ਸਾਲ ਵੀ ਮੈਨੂੰ ਲੱਗਦਾ ਮਨਾਇਆ ਜਾਂਦਾ ਹੁੰਦਾ ਹੈ ਖੁਸ਼ੀ, ਇਹ ਜਗ੍ਹਾ ਤੇ ਵੀ ਮਨਾਉਂਦੇ ਹੁੰਦੇ ਆ ਨਾ?
ਮੈਨੂੰ ਲੱਗਦਾ ਇੱਥੇ ਵੀ ਮਨਾਉਂਦੇ ਹੋਣਗੇ, ਪਰ ਜ਼ਿਆਦਾ ਰੌਣਕ ਜਿਹੜੀਆਂ ਆਪਾਂ ਵੀਡੀਓਜ਼ ਦੇਖਦੇ ਹਾਂ ਉਹ ਸੀਐਨ ਟਾਵਰ ਤੇ ਹੁੰਦੀ ਆ, ਕਿਉਂਕਿ ਉਹ ਲਾਈਟਿੰਗ ਵਗੈਰਾ ਹੁੰਦੀ ਹੈ ਉੱਥੇ ਸਾਰਾ।
ਸੀਐਨ ਟਾਵਰ ਦੀਆਂ ਹੁੰਦੀਆਂ, ਆਪਣੇ ਸਬਸਕ੍ਰਾਈਬਰ ਵੀ ਕਹਿੰਦੇ ਹੋਣਗੇ 3-4 ਮਿੰਟ ਦੀ ਵਲੌਗ ਅੱਜ ਪੂਰਾ ਹੋ ਗਿਆ,
ਵੇਟ ਕਰੋ, ਵੇਟ ਕਰੋ, ਅਸੀਂ ਵੀ ਦੇਖਣਾ ਸੀਐਨ ਟਾਵਰ।
ਸਾਨੂੰ ਵੀ ਨਹੀਂ ਦਿਖਿਆ ਕਿਤੇ। ਉਹ ਇਮਾਰਤਾਂ ਜਿੰਨੀਆਂ ਤੁਸੀਂ ਦੇਖ ਰਹੇ ਹੋ ਚਾਰੇ ਪਾਸੇ, ਸੀਐਨ ਟਾਵਰ ਇੱਧਰਲੇ ਏਰੀਏ 'ਚ ਹੈ ਨਹੀਂਗਾ। ਤੇ ਅੱਜ ਦੇ ਵਲੌਗ 'ਚ ਖੈਰ ਤੁਹਾਨੂੰ ਦਿਖਾ ਦੇਣਾ ਕਿ ਸੀਐਨ ਟਾਵਰ ਕਿੱਥੇ ਜੇ। ਇਹ ਹੈ ਜੀ ਟੋਰਾਂਟੋ ਦਾ ਸਾਈਨ। ਬਹੁਤ ਸਾਰੇ ਲੋਕ ਇੱਥੇ ਤਸਵੀਰਾਂ ਵਗੈਰਾ ਖਿੱਚਣ ਲਈ ਸਪੈਸ਼ਲੀ ਆਉਂਦੇ ਆ, ਹਨਾ। ਤੇ ਤੁਰ ਫਿਰ ਕੇ ਇੱਥੇ ਮੇਲਾ ਦੇਖਦੇ ਆ ਸਾਰਾ। ਤੇ
ਇੰਨੀ ਤੁਸੀਂ ਦੇਖੋ ਸਵੇਰੇ ਸਵੇਰੇ ਇੰਨੀ ਚਹਿਲ ਪਹਿਲ ਹੈ, ਸ਼ਾਮ ਨੂੰ ਤਾਂ ਇੱਥੇ ਕੀ ਹਾਲ ਹੁੰਦਾ ਹੋਣਾ।
ਹਾਂਜੀ, ਸ਼ਾਮ ਨੂੰ ਤਾਂ ਬਹੁਤ ਹੁੰਦਾ। ਤੇ ਬਾਕੀ ਇੱਥੇ ਜਿਹੜਾ ਸਾਡੇ ਮਿੱਤਰ ਨੇ ਮਿਲਣਾ ਸੀਗਾ, ਤੁਹਾਨੂੰ ਦੱਸਿਆ ਹੈਗਾ, ਤੇ ਇਸ ਏਰੀਏ ਦਾ ਅਸੀਂ ਲਿਆ ਸੀ ਐਡਰੈਸ ਤੇ ਇੱਥੇ ਮਿਲਦੇ ਆ। ਪਿਛਲੇ ਪਾਸੇ ਵੀ ਲੋਕ ਬੈਠੇ ਆ ਖੁਸ਼ੀ।
ਪਰ ਇੱਥੇ ਪੁੱਠਾ ਹੋ ਗਿਆ ਟੋਰਾਂਟੋ।
ਹਾਂਜੀ, ਲਓ ਜੀ, ਤੁਹਾਨੂੰ ਮਿਲਾਦਾ ਮੈਂ, ਤੇ ਆ ਗਏ ਆਪਣਾ ਛੋਟਾ ਭਰਾ, ਬੜਾ ਮੇਰਾ ਖਾਸ ਮਿੱਤਰ ਤੇ ਬਾਈ ਅਨਰੂਪ। ਤੇ ਇਹ ਹੈਗੇ ਨੇ ਜੀ ਘੱਗੇ ਤੋਂ, ਪਾਤੜਾਂ ਦੇ ਕੋਲੋਂ, ਪੰਜਾਬ ਤੋਂ। 2 ਸਾਲ ਪਹਿਲਾਂ ਇੱਥੇ ਸਟੂਡੈਂਟ ਵੀਜ਼ੇ ਤੇ, 2 ਸਾਲ ਵੀ ਅਨਰੂਪ ਹੈ ਨਾ?
ਹਾਂਜੀ ਹਾਂਜੀ, 2 ਸਾਲ ਹੋ ਗਏ ਨੇ ਮੈਨੂੰ ਕੈਨੇਡਾ ਆਏ ਨੂੰ। ਹਾਂਜੀ ਹਾਂਜੀ
ਹਾਂਜੀ, ਤੇ 2 ਸਾਲ ਪਹਿਲਾਂ ਆਏ ਸੀ। ਰਹਿੰਦੇ ਇਹ ਨਿਆਗਰਾ ਨੇ, ਨਿਆਗਰਾ ਫਾਲ ਤੇ। ਤੇ ਉਦੋਂ ਵੀ ਇਹਨਾਂ ਨੇ ਘੁਮਾਉਣਾ ਜਦੋਂ ਨਿਆਗਰਾ ਜਾਣਾ ਆਪਾਂ।
ਜੀ, ਸ਼ੋਰ ਸ਼ੋਰ।
ਤੇ ਬਾਕੀ ਇਹ ਆ ਵੀ ਅੱਜ ਟੋਰਾਂਟੋ ਦੇ ਵਿੱਚ ਹੁਣ ਕੀ ਕੁਝ ਦੇਖਣ ਵਾਲਾ ਆਪਾਂ ਨੂੰ?
ਟੋਰਾਂਟੋ ਦੇ ਵਿੱਚ ਹੀ ਆਪਣਾ ਮੇਨ ਡਾਊਨਟਾਊਨ ਆ ਗਿਆ, ਡੰਡਾਸ ਸਕੁਏਅਰ ਆ ਗਿਆ ਆਪਣਾ ਇੱਧਰ ਯੋਂਗ ਵਾਲਾ, ਤੇ ਫੈਰੀ ਆ ਗਿਆ, ਸੀਐਨ ਟਾਵਰ ਤੇ ਆਪਣਾ ਐਕੁਏਰੀਅਮ।
ਹਾਂਜੀ ਹਾਂਜੀ ਹਾਂਜੀ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਸਭ ਤੋਂ ਵੱਡਾ।
ਅੱਛਾ, ਸੀਐਨ ਟਾਵਰ ਦਾ ਸਾਰੇ ਹੀ ਉਡੀਕਦੇ ਨੇ ਦੇਖਣ ਨੂੰ। ਅੱਜ ਨਹੀਂ ਜਾਣਾ ਅੱਜ ਪੋਸੀਬਲ ਹੋ ਜਾਊਗਾ ਕੱਲ ਨੂੰ?
ਕੱਲ੍ਹ ਨੂੰ ਹੋਊਗਾ ਹੀ ਪੋਸੀਬਲ।
ਹੌਲੀ ਹੌਲੀ ਦੇਖ ਲਾਂਗੇ ਸਾਰਾ ਕੁਝ, ਹੈ ਨਾ।
ਹਾਂਜੀ ਹਾਂਜੀ, ਹੌਲੀ ਹੌਲੀ ਸਾਰਾ ਆਪਾਂ ਕਵਰ ਕਰਨਾ ਪਊ।
ਅਸੀਂ ਜਿਵੇਂ ਤੁਹਾਨੂੰ ਦੱਸਿਆ ਨਾ, 3 ਕੁ ਦਿਨ ਰੱਖਿਆ ਮਤਲਬ ਪੂਰਾ ਇਹਦੇ ਲਈ, ਇਹਦੇ ਟੋਰਾਂਟੋ ਲਈ, ਹੈ ਨਾ। ਹੌਲੀ ਹੌਲੀ ਕਰਕੇ ਸਾਰੀਆਂ ਚੀਜ਼ਾਂ ਤੇ ਘੁੰਮਾਂਗੇ ਤੇ ਸਾਰਾ ਟੋਰਾਂਟੋ ਆਪਾਂ ਨੂੰ ਇਹ ਘੁਮਾਉਣਗੇ।
ਜੀ ਜੀ
ਸਪੈਸ਼ਲ ਛੁੱਟੀਆਂ ਲਈਆਂ ਹੋਈਆਂ ਸੀ ਸਾਡੇ ਕਰਕੇ, ਕਹਿੰਦੇ ਕਦੋਂ ਟੋਰਾਂਟੋ ਆਉਣਾ, ਕਦੋਂ ਟੋਰਾਂਟੋ ਆਉਣਾ, ਹੈ ਨਾ।
ਜੀ, ਸ਼ੋਰ ਸ਼ੋਰ।
ਤੇ ਹੁਣ ਘੁੰਮਦੇ ਫਿਰਦੇ ਰਹਾਂਗੇ, ਠੀਕ ਹੈ। ਹੁਣ ਅਸੀਂ ਚੱਲੇ ਹਾਂ ਜੀ ਦੁਬਾਰਾ ਯੋਂਗ ਡੰਡਾਸ ਸਟਰੀਟ ਤੇ। ਤੇ ਬਾਈ ਕਹਿੰਦੇ ਉੱਥੇ ਹੀ ਮਤਲਬ ਸਾਰਾ ਮੇਨ ਦੇਖਣ ਵਾਲਾ ਹੈਗਾ, ਤੇ ਇਹ ਏਰੀਆ ਤੁਹਾਨੂੰ ਦਿਖਾਦਾ। ਵੈਸੇ ਵਾਕਿੰਗ ਡਿਸਟੈਂਸ ਤੇ ਹੈ ਸਾਰਾ ਕੁਝ ਹੀ। ਤੇ ਉੱਥੇ ਕਹਿੰਦੇ ਰੌਣਕ ਮੇਲਾ ਪੂਰਾ ਇੰਨਾ ਕੁ ਜ਼ਿਆਦਾ ਲੱਗਦਾ, ਕਹਿੰਦੇ ਤੁਸੀਂ ਪੂਰੇ ਕੈਨੇਡਾ 'ਚ ਪਹਿਲਾਂ ਇੰਨਾ ਰੌਣਕ ਮੇਲਾ ਨਹੀਂ ਦੇਖਿਆ ਹੋਣਾ। ਤੇ ਉਧਰ ਨੂੰ ਲੈ ਕੇ ਚੱਲਦੇ ਆ ਤੁਹਾਨੂੰ ਤੇ ਦਿਖਾਉਣੇ ਆ ਜੀ ਉੱਥੇ ਕਿਹੋ ਜਿਹਾ ਮਾਹੌਲ ਹੈਗਾ।
ਸ਼ਹਿਰ 'ਚ ਨਾ ਚਾਰੇ ਪਾਸੇ ਮਸ਼ੀਨਾਂ ਹੀ ਮਸ਼ੀਨਾਂ ਲਾ ਰਖੀਆਂ, ਪਤਾ ਨਹੀਂ ਕਾਹਤੋਂ। ਲੈ ਆ ਵੀ ਰੋਡ ਬੰਦ ਕਰ ਰੱਖਿਆ ਹੈਗਾ। ਤੇ ਵੈਸੇ ਅਸੀਂ ਇੱਧਰ ਦੀ ਵਾਪਸੀ ਤੇ ਜਾਂਦੇ ਜਾਂਦੇ ਤਾਂ ਆਏ ਆ। ਬਾਈ ਕਹਿੰਦੇ ਇੱਧਰ ਦੀ ਸਿਟੀ ਹਾਲ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਆਹ ਹੈ ਜੀ ਮੇਨ ਗੇਟ ਇਹਦਾ ਸਿਟੀ ਹਾਲ ਦਾ ਇਹ ਹੈ?
ਹਾਂਜੀ ਹਾਂਜੀ, ਇਹ ਗੇਟ ਹੈ।
ਓਕੇ।
ਹਾਂਜੀ, ਇਹ ਵੈਸੇ ਹੁਣ ਬੰਦ ਪਿਆ, ਕੰਸਟਰਕਸ਼ਨ ਚੱਲ ਰਹੀ ਹੈ ਇੱਧਰ।
ਇਹ ਅੱਛਾ ਜੀ, 1914 ਤੋਂ 1918 ਤੱਕ ਪਹਿਲੀ ਵਰਲਡ ਵਾਰ 'ਚ ਜਿਹੜੇ ਕੈਨੇਡਾ ਦੇ ਸ਼ਹੀਦ ਹੋਏ ਆ ਉਹਨਾਂ ਨੂੰ ਸਮਰਪਿਤ ਹੈ।
ਹਾਂਜੀ ਹਾਂਜੀ
ਤੇ ਆ ਜਿਹੜੇ ਅੱਗੇ ਯਾਦਗਾਰ ਲਾਈ ਹੋਈ ਹੈ, ਆਹ ਸਿਟੀ ਹਾਲ ਦਾ ਜਮਾ ਫਰੰਟ ਗੇਟ ਹੈ, ਮੇਨ ਗੇਟ ਇਹ ਹੈ। ਤੇ ਚੀਜ਼ਾਂ ਇਹ ਵੀ ਵੈਸੇ ਨੇੜੇ ਨੇੜੇ ਨੇ ਹਨਾ ਸਾਰੀਆਂ।
ਹਾਂਜੀ ਹਾਂਜੀ
ਚਲੋ ਜੀ ਹੁਣ ਅੱਗੇ ਵਧੀਏ ਗਲੀਆਂ ਚੋਂ ਦੀ। ਆ ਜਦੋਂ ਇੱਥੇ ਕੰਸਟਰਕਸ਼ਨ ਚੱਲਦੀ ਹੈ ਨਾ, ਦੇਖ ਲਓ ਪੂਰੇ ਗਲੀ ਓ ਬੰਦ ਕਰ ਰੱਖੀ ਹੈ, ਕੁਛ ਵੀ ਨਹੀਂ ਆਲੇ ਦੁਆਲੇ ਦਿਖਦਾ। ਲੈ ਵੀ ਫੇਰ ਪਹੁੰਚ ਗਏ ਅਸੀਂ ਰੌਣਕ ਮੇਲੇ ਵਾਲੀ ਥਾਂ ਤੇ। ਆਹ ਗਲੀ ਨਾ ਮੈਨੂੰ ਸਭ ਤੋਂ ਸੋਹਣੀ ਲੱਗ ਰਹੀ ਹੈ ਇਹ ਪੂਰੇ ਡਾਊਨਟਾਊਨ ਦੀ। ਤੇ ਪਤਾ ਨਹੀਂ ਸਵੇਰੇ ਆਏ ਆਈ ਇੱਥੋਂ ਹੀ ਸ਼ੁਰੂ ਹੀ ਇੱਥੋਂ ਕੀਤਾ ਸੀਗਾ, ਪਤਾ ਨਹੀਂ ਸਭ ਤੋਂ ਵੱਧ ਚਹਿਲ ਪਹਿਲ ਰਹਿੰਦੀ ਵੀ ਇੱਥੇ ਹੈ ਇਸੇ ਗਲੀ 'ਚ। ਆਹ ਦੇਖੋ।
ਉੱਦਾਂ ਵੀ ਰਿਪਨ, ਜਿਵੇਂ ਆਪਾਂ ਨੇ ਕਿਤੇ ਵੀ ਕੈਨੇਡਾ 'ਚ ਇੰਨੀਆਂ ਪੁਰਾਣੀਆਂ ਇਮਾਰਤਾਂ ਨਹੀਂ ਦੇਖੀਆਂ, ਮਤਲਬ ਇੱਥੇ ਬਹੁਤ ਸਾਰੀਆਂ ਨੇ, ਆਪਾਂ ਥੋੜੀਆਂ ਬਹੁਤੀਆਂ ਦੇਖੀਆਂ ਸੀ, ਜਿਵੇਂ ਵੈਨਕੂਵਰ ਦੇਖੀਆਂ ਨਾ, ਕੈਲਗਰੀ, ਐਡਮਿੰਟਨ, ਇੱਥੇ ਤਾਂ ਮੋਸਟਲੀ ਪੁਰਾਣੀਆਂ ਇਮਾਰਤਾਂ ਨੇ।
ਹਾਂਜੀ ਹਾਂਜੀ, ਪੁਰਾਣੀਆਂ ਇਮਾਰਤਾਂ ਉਹ ਜਿਵੇਂ ਸਾਹਮਣੇ ਵਾਲੀ।
ਸੋਹਣਾ ਹੋਣ ਦੇ ਨਾਲ ਨਾਲ ਪੁਰਾਣਾ ਵੀ ਆ ਟੋਰਾਂਟੋ, ਹਨਾ।
ਹਾਂਜੀ ਹਾਂਜੀ, ਬਹੁਤ ਪੁਰਾਣਾ। ਆਪਾਂ ਸਿੱਧਾ ਲੰਘਣਾ ਹੁਣ, ਸਿੱਧਾ ਹੀ ਹੈ ਮੈਨੂੰ ਲੱਗਦਾ ਮੇਨ ਹਨਾ। ਤੇ ਇਹ ਸਾਰਾ ਜਿੰਨਾ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਟੋਰਾਂਟੋ ਈਟਨ ਸੈਂਟਰ ਯੋਂਗ, ਇਹਦੇ ਨੇੜੇ ਤੇੜੇ ਹੀ ਹੈ, ਯੋਂਗ ਸਟਰੀਟ ਦੀ। ਦੇਖੋ ਚਾਰੇ ਪਾਸੇ ਇਮਾਰਤਾਂ।
ਯੋਂਗ ਸਟਰੀਟ ਦਾ ਨਾਮ ਹੈ I think.
ਇਹ ਅਸੀਂ ਪਹੁੰਚ ਗਏ ਜੀ ਟੋਰਾਂਟੋ ਦੇ ਟਾਈਮ ਸਕੁਅਰ ਤੇ। ਜਿਵੇਂ ਅਮਰੀਕਾ 'ਚ ਟਾਈਮ ਸਕੁਅਰ ਹੈ ਨਾ, ਤੇ ਉਵੇਂ ਟੋਰਾਂਟੋ ਦਾ ਟਾਈਮ ਸਕੁਅਰ ਹੈ, ਸੇਮ ਕਹਿ ਸਕਦੇ ਹਾਂ ਨਰੂਪ ਬਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਵਾਹ ਕੀ ਬਾਤ ਹੈ ਯਾਰ। ਅੱਛਾ ਇਹੀ ਹੈ ਸਕੁਅਰ?
ਹਾਂਜੀ, ਇਹੀ ਹੈ ਸਕੁਅਰ ਜੀ।
ਓਕੇ।
ਇੱਥੇ ਲਾਈਕ 24 ਘੰਟੇ ਇੱਥੇ ਮਤਲਬ ਲੱਗੇ ਰਹਿੰਦੇ ਆ ਰੌਣਕ ਜੀ, ਸਾਰੇ ਬੈਠੇ ਰਹਿੰਦੇ ਨੇ, ਸਭ ਇੱਥੇ ਮੇਨ ਘੁੰਮਣ ਆਉਂਦੇ ਨੇ।
ਹਾਂ, ਅਸੀਂ ਨਾ ਯੂਰਪ 'ਚ ਤਾਂ ਮੋਸਟਲੀ ਦੇਖਦੇ ਹੁੰਦੇ ਸੀ ਸਾਰੇ ਸ਼ਹਿਰਾਂ 'ਚ, ਇੱਥੇ ਅਸੀਂ ਪਹਿਲਾਂ ਦੇਖ ਰਹੇ ਹਾਂ ਵੀ ਇੱਥੇ ਵੀ ਸਕੁਅਰ ਐ ਹੈਗੇ ਆ।
ਹਾਂਜੀ ਹਾਂਜੀ
ਇੱਧਰ ਦੇਖੋ ਆ ਕੁਰਸੀਆਂ ਕਰਸੀਆਂ ਢਾ ਕੇ ਬੈਠੇ ਜੀ ਆਪਣੇ, ਇਹ ਕਿਵੇਂ ਬੈਠੇ ਹੈਗੇ?
ਹਾਂਜੀ, ਇਹ ਮਤਲਬ ਆਪਣਾ ਆ ਜਾਂਦੇ ਨੇ ਤੇ ਬੇਸਿਕਲੀ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਨਾਈਟ ਲਾਈਫ ਦੇਖਣ ਵਾਲੀ ਹੈ।
ਹਾਂਜੀ
ਜਦੋਂ ਤੁਸੀਂ ਨਾਈਟ ਨੂੰ ਆਉਂਗੇ, ਜਿਹੜਾ ਜਿਵੇਂ ਪਾਣੀ ਚੱਲ ਰਿਹਾ, ਇਹਦੇ ਵਿੱਚ ਸਾਰੀ ਲਾਈਟਨਿੰਗ ਵਗੈਰਾ ਆਉਂਦੀ ਆ।
ਹਾਂਜੀ, ਅੱਛਾ ਰਾਤ ਨੂੰ, ਠੀਕ ਆ।
ਹਾਂਜੀ ਹਾਂਜੀ
ਤੇ ਅੱਗੇ ਗਾਂਹ ਤੱਕ ਹੈ ਕਿ ਇੰਨਾ ਕੀ ਏਰੀਆ?
ਹਾਂ, ਅੱਗੇ ਵੀ ਹੈਗੇ ਹੀ ਆ।
Okay okay okay. ਲਓ ਜੀ ਥੋੜਾ ਜਿਹਾ ਤੁਹਾਨੂੰ ਹੋਰ ਅੱਗੇ ਨੂੰ ਦਿਖਾਉਣੇ ਆ ਤੇ ਜਾ ਕੇ ਅੱਗੇ ਵੀ ਕੁਛ ਹੈਗਾ।
ਤੇ ਜਿਵੇਂ ਆਪਣਾ ਆ ਗਏ ਜੀ ਇੱਥੇ, ਤੇ ਇੱਥੇ ਮੰਨ ਕੇ ਚੱਲੋ ਜਿਵੇਂ ਸੈਚਰਡੇ ਸੰਡੇ ਆਇਆ ਜਾਂਦਾ ਆਪਣਾ, ਪੰਜਾਬੀ ਆਪਣੇ ਮੁੰਡੇ ਆ ਕੇ ਢੋਲ ਵਜਾਉਂਦੇ ਨੇ, ਭੰਗੜੇ ਪਾਉਂਦੇ ਨੇ, ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਇੱਥੇ? ਸਾਰਾ ਰੌਣਕ ਮੇਲਾ ਇੱਥੇ ਲੱਗਦਾ?
ਹਾਂਜੀ ਹਾਂਜੀ, ਪੂਰਾ ਰੌਣਕ ਮੇਲਾ ਇੱਥੇ ਹੀ ਲੱਗਦਾ ਹੁੰਦਾ।
ਫਨ ਨੂੰ ਵਜਾਉਂਦੇ ਆ ਜਾਂ ਜਿਵੇਂ ਸਟਰੀਟ ਆਰਟਿਸਟ ਕਰਦੇ ਹੁੰਦੇ ਉਵੇਂ?
ਨਹੀਂ ਨਹੀਂ, ਫਨ ਨੂੰ ਵੀ ਆ ਜਾਂਦੇ ਨੇ, ਸਟਰੀਟ ਆਰਟਿਸਟ ਵੀ ਆ ਜਾਂਦੇ ਨੇ।
ਅੱਛਾ, ਜਿਵੇਂ ਮੰਨ ਲਓ ਅਸੀਂ ਯੂਰਪ 'ਚ ਦੇਖਿਆ ਸੀ ਉੱਥੇ ਮਤਲਬ ਉਹਨਾਂ ਨੂੰ ਕੋਈ ਨਾ ਕੋਈ ਪੈਸੇ ਦੇ ਜਾਂਦਾ, ਉਸ ਉਹ ਉਵੇਂ ਖੜਦੇ ਆ, ਉਵੇਂ ਮਿਊਜ਼ਿਕ ਵਜਾਉਂਦੇ ਆ, ਉਵੇਂ ਆਰਟਿਸਟ ਦੇ ਤੌਰ ਤੇ ਵਜਾਉਂਦੇ ਆ?
ਵੈਸੇ ਵੀ ਆ ਕੇ ਉਰੇ ਡੀਜੇ ਲਾ ਕੇ ਨੱਚਣ ਲੱਗ ਜਾਂਦੇ ਨੇ।
ਅੱਛਾ, ਡੀਜੇ ਲਾ ਕੇ ਨੱਚਣ ਲੱਗੇ।
ਪੰਜਾਬੀ ਗਾਣੇ ਚੱਲਦੇ ਨੇ।
ਪੁਲਿਸ ਨਹੀਂ ਫੜਦੀ?
ਨਹੀਂ, ਪੁਲਿਸ ਨਹੀਂ ਫੜਦੀ ਹੈ।
ਐਂ ਕੁਛ ਕਹਿ ਨਹੀਂ ਸਕਦੀ?
ਨਹੀਂ ਨਹੀਂ ਨਹੀਂ।
ਓ ਅੱਛਾ। ਹਾਂ, ਮੈਨੂੰ ਲੱਗਦਾ ਅੱਧੇ ਸ਼ਰਾਬੀ ਬੰਦੇ ਹੀ ਪਏ ਨੇ ਆਪਣੇ ਇੱਥੇ, ਹਨਾ?
ਉਰੇ ਆਹ ਦੇਖੋ ਜੀ,
ਲਿਟੇ ਪਏ ਆ। ਇਹ ਤਾਂ ਅਸੀਂ ਉੱਥੇ ਦੇਖੇ ਸੀ ਭਰਾਵਾ ਵੈਨਕੂਵਰ 'ਚ, ਹੇਸਟਿੰਗ ਸਟਰੀਟ ਪੂਰਾ। ਅਜੇ ਤਾਂ ਭੀੜ ਵੀ ਵੱਧ ਲੱਗਦੀ ਹੈ ਯਾਰ ਮੈਨੂੰ, ਹਨਾ?
ਹਾਂਜੀ ਹਾਂਜੀ ਹਾਂਜੀ।
ਕਮਾਲ ਹੈ।
ਤੁਸੀਂ ਦੇਖ ਸਕਦੇ ਹੋ ਅੱਜ ਮਤਲਬ
ਵੀਕ ਡੇ ਆ, ਵੀਕ ਡੇ 'ਚ ਵੀ ਇੰਨੀ ਭੀੜ ਹੁੰਦੀ ਆ। ਇਹ ਪੈਰ ਧਰਨ ਨੂੰ ਥਾਂ ਨਹੀਂ ਲੱਗਦਾ। ਮੈਨੂੰ ਲੱਗਦਾ ਸਭ ਤੋਂ ਵੱਧ ਭੀੜ ਦੇਖ ਰਹੇ ਹਾਂ ਜੀ। ਆਜੋ ਇੱਧਰ ਨੂੰ ਚੱਲਦੇ ਹਾਂ, ਚੱਲੀਏ ਆਪਣੀਆਂ ਹੋ ਨਾ?
ਹਾਂਜੀ ਹਾਂਜੀ, ਆਪਣੀ।
ਤੇ ਸਭ ਤੋਂ ਵੱਧ ਭੀੜ ਦੇਖਣ ਨੂੰ ਮਿਲ ਰਹੀ ਹੈ ਜੀ ਸਾਨੂੰ ਜਿੱਦੇ ਦੇ ਅਸੀਂ ਆਏ ਆ ਇੱਥੇ। ਵੈਨਕੂਵਰ 'ਚ ਵੀ ਨਹੀਂ ਇੰਨੀ, ਕੈਲਗਰੀ, ਐਡਮਿੰਟਨ, ਕਿਸੇ ਡਾਊਨਟਾਊਨ 'ਚ ਇੰਨੀ ਭੀੜ ਨਹੀਂ ਸੀਗੀ ਜਿੰਨੀ ਇੱਥੇ ਦੇਖ ਰਹੇ ਹਾਂ।
ਮੈਂ ਪਿਛਲੇ ਮੰਥ ਆਇਆ ਸੀ ਤੇ ਇੱਥੇ ਗਿੱਧਾ ਕੰਪੀਟੀਸ਼ਨ ਹੋਇਆ ਸੀ ਪੰਜਾਬੀ ਕੁੜੀਆਂ ਦਾ।
ਹਾਂਜੀ।
ਤੇ ਕਾਫੀ ਫੰਕਸ਼ਨ ਚੱਲਿਆ ਇੱਥੇ, ਜਿਵੇਂ ਗੋਰੇ ਸੀ ਉਹ ਵੀ ਇੰਸਪਾਇਰ ਹੋ ਕੇ ਉਹ ਚੱਲਿਆ ਸੀ, ਤੇ ਉਹਨਾਂ ਲਈ ਸਪੈਸ਼ਲ ਜਿਵੇਂ ਕਹਿੰਦੇ ਨੇ ਆਪਾਂ ਟਰਬਨ ਵਗੈਰਾ ਬੰਨੇ ਗਏ ਸੀ, ਟਰਬਨ ਕੰਪੀਟੀਸ਼ਨ ਸੀ, ਗੋਰਿਆਂ ਨੇ ਟਰਬਨ ਬੰਨੀ ਸੀ।
ਹਾਂਜੀ ਅੱਛਾ, ਗੋਰਿਆਂ ਦੇ ਪੱਗਾਂ ਬੰਨੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ, ਪੱਗਾਂ ਬੰਨੀਆਂ ਸੀ ਸਭ ਦੀ।
ਠੀਕ ਆ। ਟੋਰਾਂਟੋ ਦਾ ਨਾ ਡਾਊਨਟਾਊਨ ਘੁੰਮ ਕੇ ਵਾਕਈ ਯਾਰ ਵਾਈਬ ਆ ਰਹੀ ਆ ਵੀ ਕੈਨੇਡਾ ਆਏ ਆ, ਹਨਾ? ਤੇ ਜਿਵੇਂ ਸੁਣਿਆ ਸੀਗਾ ਤੇ ਟੋਰਾਂਟੋ ਦੇ ਬਾਰੇ
ਸਾਰੇ ਕਹਿੰਦੇ ਸੀਗੇ ਕਿ ਟੋਰਾਂਟੋ ਦਾ ਜਿਹੜਾ ਡਾਊਨਟਾਊਨ ਆ ਉਹ ਬਹੁਤ ਜ਼ਿਆਦਾ ਸੋਹਣਾ। ਵਾਕਈ ਬਹੁਤ ਜ਼ਿਆਦਾ ਸੋਹਣਾ ਹੈ।
ਸੱਚੀ ਇੰਨਾ ਵਧੀਆ ਲੱਗ ਰਿਹਾ, ਮਤਲਬ
ਜੀ ਵੀ ਲੱਗ ਰਿਹਾ, ਮਤਲਬ ਵਧੀਆ ਲੱਗਣ ਦੇ ਨਾਲ ਨਾਲ ਜੀ ਵੀ ਲੱਗਦਾ ਇੱਥੇ।
ਐ ਲੱਗਦਾ ਜਿਵੇਂ ਆਪਾਂ ਇੰਗਲੈਂਡ ਦਾ ਵੀ ਸੈਂਟਰਲ ਲੰਡਨ ਜਿਹੜਾ ਦੇਖਿਆ ਸੀ ਨਾ, ਇੰਨੀਆਂ ਉੱਚੀਆਂ ਉੱਚੀਆਂ ਪੁਰਾਣੀਆਂ ਇਮਾਰਤਾਂ।
ਮਤਲਬ ਅਸੀਂ ਕੈਨੇਡਾ ਆ ਕੇ ਇਹ ਚੀਜ਼ ਮਿਸ ਕਰ ਰਹੇ ਸੀ ਕਿ ਇੰਗਲੈਂਡ ਦੇ ਵਿੱਚ ਜਿਵੇਂ ਅਸੀਂ ਸੈਂਟਰਲ ਲੰਡਨ ਗਏ ਸੀ, ਕਿੱਡਾ ਸੋਹਣਾ ਸੀ, ਪੁਰਾਣੀਆਂ ਇਮਾਰਤਾਂ ਸੀ, ਇੱਥੇ ਵੀ
ਹਾਂਜੀ, ਜਾਂ ਮਤਲਬ ਭੀੜ ਭੜੱਕਾ, ਹਨਾ? ਨਹੀਂ, ਜਿੰਨਾ ਕਿ ਕੈਨੇਡਾ ਹੁਣ ਤੱਕ ਅਸੀਂ ਘੁੰਮਿਆ ਸੀ ਖੁੱਲਾ ਖੁੱਲਾ ਪਲਾਜ਼ਿਆਂ 'ਚ, ਇੰਨੇ ਖੁੱਲੇ ਖੁੱਲੇ ਪਲਾਜ਼ੇ, ਦੂਰ ਦੂਰ ਜਾਓ। ਆਹ ਮੈਨੂੰ ਲੱਗਦਾ ਪਹਿਲਾ ਦਿਨ ਹੈ ਸਾਡਾ ਜਿੱਦਣ ਅਸੀਂ ਕਹਿ ਸਕਦੇ ਹਾਂ ਵੀ ਵਾਕਿੰਗ ਡਿਸਟੈਂਸ ਤੇ ਤੁਰ ਕੇ ਸਾਰੀਆਂ ਚੀਜ਼ਾਂ ਤੁਸੀਂ ਘੁੰਮ ਫਿਰ ਕੇ ਦੇਖ ਸਕਦੇ ਆ।
ਅੱਜ ਤਾਂ ਸਾਡੀ ਰੂਹ ਖੁਸ਼ ਕਰਤੀ ਟੋਰਾਂਟੋ ਨੇ। ਆ ਬਾਈ ਨੇ ਨਾ ਫਟੇ ਜੇ ਗਲ ਨਾਲ ਗਾ ਗਾ ਕੇ ਸਾਡਾ ਸਿਰ ਦੁਖਣ ਲਾਤਾ। ਨਹੀਂ ਹੋਰ ਥਾਵਾਂ ਤੇ ਸਟਰੀਟ ਮਿਊਜ਼ਿਕ ਤੁਸੀਂ ਇੰਜੋਏ ਕਰਦੇ ਹੋ, ਇਹਨੂੰ ਨਾ ਬੱਬੂ ਮਾਨ ਦਾ ਗਾਣਾ ਸੁਣਾਉਣ ਵਾਲਾ, ਮਲੱਠੀ ਵਾਲਾ ਵੀ ਉਹ ਕਹਿੰਦੇ ਨਾ ਖਾ ਕੇ ਦੇਖ,
ਕਿਹੜਾ ਖਾ ਕੇ ਦੇਖ ਮਲੱਟੀ ਕੁੜੀਏ ਸੁਰ ਵਿੱਚ ਹੋ ਜਾਏਗੀ।
ਉਹ ਕੰਮ ਇਹਦੇ ਨਾਲ ਹੋਇਆ ਪਿਆ।
ਇਹਨੂੰ ਮਲੱਠੀ ਦਾ ਨਹੀਂ ਪਤਾ ਹੁੰਦਾ ਪੱਟੂ ਨੂੰ ਵੀ ਮਲੱਠੀ ਕਿਹਨੇ।
ਬਾਕੀ ਮੈਨੂੰ ਐ ਲੱਗਦਾ ਇਹਨੂੰ ਪੰਜਾਬੀ ਸਿੰਗਰਾਂ ਦਾ ਵੀ ਨਹੀਂ ਪਤਾ ਹੋਣਾ ਵੀ ਕਿਵੇਂ ਸੁਰ ਲੱਗਦੇ ਹੁੰਦੇ ਨੇ ਸਾਰੇ ਗਾ ਮਾ ਪਾ।
ਸਹੀ ਗੱਲ ਹੈ। ਉਹ ਇਹਦਾ ਮੈਨੂੰ ਲੱਗਦਾ ਊਂ ਹੀ ਗਾਈ ਜਾਂਦਾ ਵਿਚਾਰਾ ਟਾਈਮ ਪਾਸ ਲਈ, 4 ਰੁਪਈਏ ਬਣ ਜਾਣਗੇ।
ਹਾਂ, ਸਹੀ ਹੈ।
ਪਰ ਪਾਟੇ ਗਲ ਨਾਲ ਤਾਂ 4 ਰੁਪਈਏ ਵੀ ਕੌਣ ਦੇਊ
ਕੋਈ ਨਹੀਂ ਸੁਣ ਰਿਹਾ, ਤੁਸੀਂ ਦੇਖੋ ਇਕੱਲੇ ਆਪਾਂ ਨੂੰ ਨਹੀਂ ਫੀਲ ਹੋ ਰਿਹਾ, ਸਾਰੇ ਕੋਈ ਵੀ ਨਹੀਂ ਸੁਣ ਰਿਹਾ ਉਹਨੂੰ।
ਯਾਰ।
ਆ ਦੇਖੋ।
ਇਹ ਦੇਖੋ ਜੀ ਡਾਊਨ ਟਾਊਨ 'ਚ ਫਿਰਦੇ ਪੰਜਾਬੀ ਮੁੰਡੇ ਆਪਣੇ, ਭਰਿਆ ਪਿਆ ਯਾਰ ਡਾਊਨ ਟਾਊਨ ਵੀ। ਤੇ ਹੁਣ ਅਸੀਂ ਜੀ ਉਹ ਵਾਹ ਗੁੱਡ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਇੱਥੇ। ਤੇ ਹੁਣ ਅਸੀਂ ਟਰੈਮ ਤੇ ਆ ਸਫ਼ਰ ਕਰਨਾ ਹੈਗਾ, ਦੇਖਦੇ ਹਾਂ ਵੀ ਅਸੀਂ ਟਰੈਮ ਤੇ ਜਾ ਸਕੀਏ, ਹਨਾ। ਬਾਈ ਨੂੰ ਕਿਹਾ ਹੈਗਾ, ਚੱਲ ਨਾਲੇ ਪਬਲਿਕ ਟਰਾਂਸਪੋਰਟ ਦਾ ਝੂਟਾ ਹੋ ਜਾਊਗਾ, ਜਿੱਦਣ ਦੇ ਆਏ ਆ ਇੱਥੇ ਚੜ੍ਹੇ ਨਹੀਂ ਹੈਗੇ।
ਬਾਹਲੇ ਆ ਹਨਾ ਇੱਥੇ ਆ ਸ਼ਰਾਬੀ ਜੇ।
ਸ਼ਰਾਬੀ ਬਾਹਲੇ ਆ, ਹਾਂ, ਵੈਨਕੂਵਰ 'ਚ ਵੀ ਬਾਹਲੇ ਸੀ, ਪਤਾ ਨਹੀਂ ਕੀ ਹੈ,
ਇਹ ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ ਆਪਣੇ ਪੰਜਾਬੀ 'ਚ, ਕਿਹੜਾ ਨਸ਼ਾ ਹੁੰਦਾ ਖਾ ਕੇ ਫਿਰਦੇ ਹੁੰਦੇ ਨੇ ਜਿਹੜੇ ਟੁੰਨ ਹੋਏ ਰਹਿੰਦੇ ਨੇ।
ਪਤਾ ਨਹੀਂ ਕੀ ਖਾਂਦੇ ਆ ਇਹ, ਟੁੰਨ ਭੰਗ ਭੁੰਗ ਪੀਂਦੇ ਹੋਣਗੇ।
ਭੰਗ, ਹਾਂ।
ਲੈ ਵੀ ਕੌਫੀ ਫੜ ਲਈਏ ਤੇ ਸਟਾਰਬਕ ਤੋਂ। ਅੱਜ ਰਿਕਾਰਡ ਤੋੜਦਾ, ਕਹਿੰਦੇ ਟਿਮ ਹਾਰਟਨ ਨਹੀਂ ਜਾਣਾ, ਅੱਜ ਸਟਾਰਬਕ ਦੀ ਕੌਫੀ ਪੀਣੀ ਹੈ। ਇੰਡੀਆ ਵਾਲਾ ਹਿਸਾਬ ਕਿਤਾਬ। ਸਟਾਰਬਕ ਦੇ ਨਾ ਆਰਡਰ ਵੀ ਐਂ ਹੁੰਦੇ ਨੇ, ਇਹ ਟਿਕਟੌਕ ਤੋਂ ਦੇਖ ਕੇ ਕੀਤਾ ਵੀ ਸਟਾਰਬਕ ਦਾ ਜਿਹੜਾ ਆਰਡਰ ਹੈ ਕਿਵੇਂ ਹੋਊਗਾ। ਇਹ 'ਚ ਇੰਨਾ ਕੁਛ ਆਉਂਦਾ, ਇੰਨਾ ਕੁਛ ਆਉਂਦਾ, ਕਦੇ ਕੀ ਪੀ ਲਈਦਾ, ਕਦੇ ਕੀ ਪੀ ਲਈਦਾ। ਲਾਈਨ ਲੱਗੀ ਹੋਈ ਹੈ ਇੱਥੇ। ਤੇ ਟਿਮ ਦੇ ਤਾਂ ਤੁਹਾਨੂੰ ਦੱਸਿਆ ਬਹੁਤ ਮੋਸਟਲੀ ਲੋਕ ਟਿਮ ਦੇ ਜਾਂਦੇ ਆ ਇੱਥੇ, ਤੇ ਪਰ ਕੁਆਲਿਟੀ ਇਹਨਾਂ ਦੀ ਵਧੀਆ, ਇਹ ਸਾਰੇ ਮੰਨਦੇ ਆ ਕੈਨੇਡਾ ਵਾਲੇ। ਇੱਕ ਜਿਹੜੀ ਆਹ ਫੀਲਿੰਗ ਆ ਨਾ, ਇਹ ਸਭ ਤੋਂ ਵੱਖਰੀ ਹੈ, ਜਿਹੜਾ ਉੱਤੇ ਆਹ ਨਾਮ ਲਿਖਿਆ ਹੁੰਦਾ। ਲੈ ਵੀ ਹੁਣ ਆਹ ਰਿਕਾਰਡਿੰਗ ਵੀ ਹੋ ਗਈ ਆਪਣੀ, ਜਿਹੜਾ ਆਰਡਰ ਦਿੱਤਾ ਸੀ ਦੁਬਾਰਾ ਟਿਕਟੌਕ ਤੇ ਨਹੀਂ ਦੇਖਣਾ ਪਊਗਾ। ਹੈ ਆ ਨਾਲ ਪੌਪਕਾਰਨ, ਕਾਫੀ ਨਾਲ ਪੌਪਕਾਰਨ।
ਆਹ ਦੇਖੋ ਨਾਲ ਹੋਰ ਚੀਜ਼ਾਂ।
ਇਹ ਕੀ ਆ? ਇਹ ਕੀ ਮੇਲ ਆ ਕੋਈ? ਜਾਂ ਚਲਿਏ, ਹੋ ਗਿਆ ਆਰਡਰ ਕੰਪਲੀਟ, ਆ ਜਾਓ।
ਤਾਂ ਹੀ ਤਾਂ ਮੇਲ ਕਰਨਾ।
ਕਾਫੀ ਫੜ ਲਈ ਜੀ, ਤੇ ਹੁਣ ਅਸੀਂ ਕਰਦੇ ਹਾਂ ਇੱਥੇ ਟਰੈਮ ਦਾ ਇੰਤਜ਼ਾਰ ਤੇ ਦੇਖਦੇ ਹਾਂ ਅਸੀਂ ਜਾਣਾ ਹੈ ਸ਼ਹਿਰ ਦੇ ਇੱਕ ਹੋਰ ਹਿੱਸੇ ਦੇ ਵਿੱਚ, ਜਿੱਥੇ ਆ ਚਾਈਨਾ ਟਾਊਨ ਤੇ ਹੋਰ ਦੇਖਣ ਵਾਲੀਆਂ ਜਗ੍ਹਾਵਾਂ ਨੇਗੀਆਂ, ਤੇ ਉਧਰ ਇਕੱਠੀਆਂ ਚੀਜ਼ਾਂ ਨੇ, ਇਹ ਸਾਰੀਆਂ ਇਕੱਠੀਆਂ ਚੀਜ਼ਾਂ ਸੀਗੀਆਂ। ਲਓ ਜੀ, ਟਰੈਮ ਸਾਡੀ ਪਹੁੰਚ ਗਈ ਤੇ ਕਰਦੇ ਹਾਂ ਪਬਲਿਕ ਟਰਾਂਸਪੋਰਟ ਦਾ ਸਫ਼ਰ। ਬਾਈ ਆਪਾਂ ਉਹ ਕਿਵੇਂ ਲੈਣਾ ਟਿਕਟ?
ਪੇ ਕਿਵੇਂ ਕਰਾਂਗੇ ਨਾ?
ਅੰਦਰੋਂ ਹੀ ਮਿਲ ਜੂ।
ਪੇ ਅੰਦਰ ਆਉਣਗੇ। ਹਾਂਜੀ ਹਾਂਜੀ, ਕੇਅਰ ਵਾਲੇ।
ਚਲੋ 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 ਚਲੋ,
ਕਾਰਡ।
ਕਾਰਡ ਤੋਂ ਕਰ ਦਿੰਦੇ ਹਾਂ। ਅੰਦਰਲੇ ਪਾਸਿਓਂ ਪਈ ਇਹ ਖਾਲੀ, ਲੱਗਦਾ ਲੋਕ ਘੱਟ ਹੀ ਟਰੈਵਲ ਕਰਦੇ ਆ। ਇਹਦਾ ਸਾਈਕਲ ਵੀ ਤੇਜ਼ ਭੱਜੀ ਜਾਂਦੇ ਨਾ, ਉਹਦੇ ਪੰਜਾਬੀ ਬੰਦਾ ਆਪਣਾ ਮੁੰਡਾ ਡਿਲੀਵਰੀਆਂ ਦਿੰਦਾ ਫਿਰਦਾ ਟੋਰਾਂਟੋ 'ਚ ਹੈ। ਲੈ ਵੀ ਪਹੁੰਚ ਗਏ, ਆ ਗਿਆ ਸਾਡਾ ਸਟੇਸ਼ਨ।
Look right for traffic when exiting.
Wow, ਬਿਲਕੁਲ ਹੀ ਵੱਖਰੀ ਤਰ੍ਹਾਂ ਦਾ ਆ ਗਿਆ ਇਹ ਤਾਂ, ਤੇ ਐਂ ਲੱਗਦਾ ਹੈ। ਕੀ ਹਾਲ ਆ ਬਾਈ ਜੀ? ਸਤਿ ਸ੍ਰੀ ਅਕਾਲ। ਉਹ ਜਾਣ ਪਛਾਣ ਦੇ ਨਿਕਲਿਆ ਮੁੰਡੇ ਯਾਰ ਤੁਸੀਂ ਤਾਂ, ਮੈਂ ਤਾਂ ਤੁਹਾਨੂੰ ਟ੍ਰੇਨ 'ਚ ਬੈਠਾ ਦੇਖੀ ਜਾਂਦਾ ਸੀ ਪਹਿਲਾਂ।
ਭਾਈ ਤੇ ਉਹ ਦੂਰੋਂ ਡੰਡਾਸ ਤੋਂ ਤੁਹਾਡੀ ਫੋਲੋ ਕਰਦੇ ਆ ਰਹੇ ਤੁਹਾਨੂੰ।
ਲੈ ਟ੍ਰੇਨ ਨੂੰ ਆ ਫੜੋ
ਕਹਿੰਦੇ ਫੋਲੋ ਕਰਾਉਣੀ ਬਾਈ ਹੁਣਾਂ ਨਾਲ।
ਬਾਈ। ਹੁਣੇ ਦੇਖ ਲਓ, ਉਹ 10-15 ਮਿੰਟ ਮੈਨੂੰ ਲੱਗਦਾ 15 ਮਿੰਟ ਆਏ ਹੋ ਸਾਈਕਲ ਦੇ ਪਿੱਛੇ ਪਿੱਛੇ ਹੈ, ਇੰਨਾ ਕੁ ਤਾਂ ਆਏ ਹੋ ਮੈਨੂੰ ਲੱਗਦਾ ਹੈ ਨਾ। ਤੇ ਦੇਖ ਲਓ 15 ਮਿੰਟ ਜਦੋਂ ਉੱਥੋਂ ਸਾਨੂੰ ਚੜ੍ਹਦੇ ਦੇਖ ਲਿਆ, ਸਕੁਏਅਰ ਤੋਂ, ਮੇਨ ਤੋਂ ਪਿੱਛੇ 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 ਪਿੱਛੇ। ਮੈਨੂੰ ਐਂ ਸੀ ਮੈਂ ਤਾਂ ਡਿਲੀਵਰੀ ਦੇਣ ਜਾਂਦਾ, ਮੈਂ ਦੇਖਿਆ ਵੀ ਹੈ ਤੁਹਾਨੂੰ, ਮੈਂ ਬੋਲਿਆ ਵੀ ਹੈ, ਮੈਂ ਕਿਹਾ ਆਪਣੇ ਪੰਜਾਬੀ ਮੁੰਡੇ ਦੇਖ ਲਓ ਯਾਰ। ਕਿਹੜਾ ਪਿੰਡ ਹੈ?
ਬਾਈ ਮੇਰਾ ਅੰਮ੍ਰਿਤਸਰ।
ਅੰਮ੍ਰਿਤਸਰ। ਤੁਹਾਡਾ?
ਮੈਂ ਗੰਗਾ ਨਗਰ ਤੋਂ ਜੀ।
ਗੰਗਾ ਨਗਰ। ਸਟੂਡੈਂਟ ਹੋ?
ਹਾਂਜੀ।
ਦੋਨੇ?
ਹਾਂਜੀ, ਹਾਂਜੀ।
ਚਲੋ, ਆਹ ਦੇਖ ਲਓ ਬਾਈ, ਐ ਆਪਣੇ ਪੰਜਾਬੀ ਮੁੰਡੇ ਸਟੂਡੈਂਟ ਮਿਹਨਤਾਂ ਕਰਦੇ ਆ। ਤੇ ਆਹ ਬਾਈਕ ਰੱਖਿਆ ਇਹਨਾਂ ਨੇ। ਇਹ ਬਾਈਕ ਬਾਈ ਸਾਰੇ ਕੰਪਨੀ ਦਿੱਤੇ ਆ?
ਨਹੀਂ, ਨਹੀਂ ਬਾਈ ਜੀ, ਆਪਣੇ।
ਅੱਛਾ, ਆਪਣੇ ਖਰੀਦੇ ਆ। ਚਲੋ, ਪ੍ਰਮਾਤਮਾ ਭਰਾਵੋ ਤੁਹਾਨੂੰ ਰੰਗ ਭਾਗ ਲਾਵੇ ਤੁਹਾਡੀ ਮਿਹਨਤ ਨੂੰ। ਖਾਣਾ ਪੀਣਾ ਹੈਗਾ ਕੁਛ?
ਨਾ, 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 ਨਾ ਬਾਈ।
ਦੇਖ ਲਓ ਜੇ ਖਾਣਾ ਪੀਣਾ ਹੈ।
ਨਹੀਂ, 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 ਨਹੀਂ।
ਪੱਕਾ?
ਹਾਂਜੀ, ਹਾਂਜੀ, ਹਾਂਜੀ।
ਚਲੋ ਠੀਕ ਹੈ, ਸ਼ੁਕਰੀਆ, ਬਹੁਤ ਚੰਗਾ ਲੱਗਿਆ ਮਿਲ ਕੇ। ਠੀਕ ਹੈ, ਚੰਗਾ ਭਰਾ, ਮਿਲਦੇ ਆਂ ਫਿਰ, ਠੀਕ ਹੈ? ਓਕੇ ਵੀਰੇ, ਸਤਿ ਸ੍ਰੀ ਅਕਾਲ, ਚੰਗਾ ਜੀ। ਆਹੀ ਖਾ ਲਿਓ ਸਾਡੇ ਵੱਲੋਂ। ਇਹ ਬਾਈ ਕਹਿੰਦੇ ਕੁਛ ਲੈਣਾ ਨਹੀਂ, ਕੁਛ ਖਾਣਾ ਨਹੀਂ, ਸਿੱਟਣੇ ਨਹੀਂ ਹੈਗੇ ਵੀਰ ਬਣੇ। ਸਾਡੇ ਵੱਲੋਂ ਪਿਆਰ ਹੈ, ਇੱਥੇ ਨੇੜੇ ਤੇੜੇ ਕੁਛ ਹੈ ਨਹੀਂ, ਅਸੀਂ ਹੋਰ ਲੈ ਕੇ ਦਿੰਦੇ। ਚੰਗਾ, ਸ਼ੁਕਰੀਆ ਬਹੁਤ ਬਹੁਤ ਤੁਹਾਡਾ, ਦਿਲੋਂ ਪਿਆਰ। ਮਿਲਦੇ ਆਂ ਚੰਗਾ ਫਿਰ, ਓਕੇ। ਅਨਰੂਪ ਦੇਖ ਲੈ ਯਾਰ, ਹਰੇਕ ਸਟੂਡੈਂਟ ਇਹ ਫੇਜ਼ ਚੋਂ ਲੰਘਦਾ ਹੈ ਨਾ।
ਹਰੇਕ ਸਟੂਡੈਂਟ ਨੂੰ, ਜਦੋਂ ਮੈਂ ਵੀ ਆਇਆ ਸੀ, ਮੈਂ ਵੀ ਵਾਕ ਕਰਕੇ ਜਾਣਾ ਸਕੂਲ ਤੋਂ, ਕੰਮ ਤੋਂ, ਤੇ ਘਰੇ ਵੀ, ਤੇ ਹੌਲੀ ਹੌਲੀ ਬਸ ਮਾਲਕ ਨੇ ਆਪਣਾ ਰੰਗ ਲਾਈ।
ਹੁਣ ਆਪਣੀਆਂ ਗੱਡੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਬੰਦਾ ਹੌਲੀ ਹੌਲੀ ਮਿਹਨਤਾਂ ਕਰਕੇ ਤਾਂ ਚੜ੍ਹ ਸਹੀ ਗੱਲ ਹੈ।
ਸਾਰਾ ਕੁਝ ਹੋਈ ਜਾਂਦਾ ਜੀ ਹੌਲੀ ਹੌਲੀ। ਬੰਦਾ ਹਿੰਮਤ ਨਾ ਹਾਰੇ।
ਸਹੀ ਗੱਲ ਹੈ ਜੀ। ਇਸੇ ਗਲੀਆਂ ਨੇ ਤਾਂ ਮੂਸੇ ਵਾਲੇ ਨੂੰ ਸਟਾਰ ਬਣਾਇਆ ਸੀਗਾ। ਸਿੱਧੂ ਮੂਸੇ ਵਾਲਾ ਵੀ ਇੱਥੇ ਦੇਖ ਲਓ ਸਟੂਡੈਂਟ ਆਇਆ ਸੀਗਾ ਤੇ ਲੈ ਕੇ ਵੀ ਤੁਹਾਨੂੰ ਉਸੇ ਥਾਂ ਤੇ ਆਏ ਆ। ਹੁਣ ਖਾਸ ਤੁਹਾਨੂੰ ਜਗ੍ਹਾ ਦੱਸ ਦਈਏ ਕਿ ਜਿੱਥੇ ਸ਼ੁਰੂ ਸ਼ੁਰੂ ਚ ਸਿੱਧੂ ਮੂਸੇ ਵਾਲੇ ਦੇ ਗਾਣੇ ਸ਼ੂਟ ਹੁੰਦੇ ਰਹੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਜਿਹੜੇ ਉਹ ਨਾ ਸਟਰੀਟਸ ਨੇ ਜਿਹੜੀਆਂ, ਉਹ ਉਹਨੂੰ ਗ੍ਰਿਫਟੀ ਬੋਲਦੇ, ਕੀ ਬੋਲਦੇ?
ਗ੍ਰਿਫਿਟੀ ਐਲੇ।
ਗ੍ਰਿਫਿਟੀ ਐਲੇ ਕਰਕੇ ਕੁਝ ਨਾਮ ਹੈ, ਮਤਲਬ ਇਹ ਜਗ੍ਹਾ ਦਾ, ਟੋਰਾਂਟੋ ਦੇ ਵਿੱਚ ਹੀ ਪੈਂਦੀ ਹੈ। ਤੇ ਉਹ ਹੁਣ ਸਾਰੀ ਤੁਹਾਨੂੰ ਘੁਮਾਉਣੇ। ਕੀ ਕਹਿੰਦੇ ਸੀ ਤੁਸੀਂ?
ਆਪਾਂ ਜਿਹੜਾ ਟੀਵੀ 'ਚ ਨਹੀਂ ਉਦੋਂ ਦੇਖਦੇ ਹੁੰਦੇ ਸੀ, ਜਦੋਂ ਗਾਣੇ ਚੱਲਦੇ ਹੁੰਦੇ ਸੀ ਮਿਊਜ਼ਿਕ ਵੀਡੀਓ ਦੇ ਵਿੱਚ, ਉਹ ਘਾਟੇ ਮੋਟੇ ਜਿਹੇ ਕੰਧਾਂ ਤੇ ਮਾਰੇ ਹੁੰਦੇ ਸੀ। ਮੈਂ ਰਿਪਨ ਨੂੰ ਕਿਹਾ, ਮੈਂ ਕਿਹਾ ਆਪਾਂ ਉੱਥੇ ਹੀ ਜਾ ਕੇ ਆਉਣਾ, ਜਿੱਥੇ ਜਦੋਂ ਸਿੱਧੂ ਮੂਸੇਵਾਲਾ ਦਾ ਸਟਰਗਲ ਪੀਰੀਅਡ ਸੀ, ਉਹ ਗਾਣੇ ਸ਼ੂਟ ਕਰਦੇ ਹੁੰਦੇ ਸੀ, ਹਨਾ?
ਹਾਂਜੀ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਉਹ ਗਲੀਆਂ ਕਿਹੋ ਜਿਹੀਆਂ, ਤੇ ਫੇਰ ਤੁਹਾਨੂੰ ਇੱਥੇ ਇੱਕ ਹੋਰ ਮਸ਼ਹੂਰ ਚੀਜ਼ ਹੈਗੀ ਟੋਰਾਂਟੋ ਦੀ, ਚਾਈਨਾ ਟਾਊਨ, ਇੱਧਰਲੇ ਪਾਸੇ, ਉਹ ਦਿਖਾਵਾਂਗੇ। ਜਿਹੜਾ ਇਹ ਹਿੱਸਾ ਨਾ ਟੋਰਾਂਟੋ ਦਾ, ਤੇ ਇਹ ਕੁਛ ਵੱਖਰੀ ਤਰ੍ਹਾਂ ਦਾ ਦਿਖ ਰਿਹਾ ਥੋੜ੍ਹਾ ਥੋੜ੍ਹਾ ਸਾਨੂੰ। ਤੇ ਇੱਧਰਲੇ ਪਾਸੇ ਨਾ ਤਾਂ ਉੱਚੀਆਂ ਇਮਾਰਤਾਂ ਦਿਖ ਰਹੀਆਂ, ਇੱਧਰਲੇ ਪਾਸੇ ਵੈਸੇ ਵੀ ਬਾਰ ਬੂਰ ਹੋਰ ਉੱਥੇ ਆਫਿਸ ਵਾਲੇ ਸੀਗੇ। ਇੱਥੇ ਤਾਂ ਇੱਕ ਟੋਟਲੀ ਵੱਖਰੀ ਤਰ੍ਹਾਂ ਦੀ ਦੁਨੀਆ, ਪਤਾ ਲੱਗਦਾ ਵੀ ਵਾਕਈ ਗਾਣਿਆਂ ਗੂਣਿਆਂ ਵਾਲਾ ਟੋਰਾਂਟੋ ਆ ਇਹ। ਦੇਖੋ, ਇਹ ਪਹੁੰਚ ਗਏ ਜੀ ਅਸੀਂ ਪ੍ਰੋਪਰਲੀ ਇਸ ਗਲੀ ਦੇ ਵਿੱਚ, ਤੇ ਬਹੁਤ ਘੱਟ ਟੂਰਿਸਟ ਹੈ ਜਿਹੜੇ ਇੱਥੇ ਇਹਨੂੰ ਦੇਖਣ ਆਉਂਦੇ ਆ। ਤੇ ਅਸੀਂ ਇਹ ਸਰਚ ਕਰਕੇ ਰੱਖ ਰੱਖੀ ਸੀ, ਤਾਂ ਕਰਕੇ ਆਏ ਸੀ ਵੀ ਜਦੋਂ ਟੋਰਾਂਟੋ ਜਾਵਾਂਗੇ ਨਾ ਤੇ ਇਹ ਚੀਜ਼ ਦੇਖਾਂਗੇ ਤੇ ਨਾਲ ਤੁਹਾਨੂੰ ਦਿਖਾਵਾਂਗੇ। ਵਾਕਈ ਪ੍ਰੋਪਰ ਉਵੇਂ ਦਾ ਲੱਗ ਰਿਹਾ, ਦੇਖੋ A to Z ਸਾਰੇ ਜਿਵੇਂ ਗਾਣੇ ਵਗੈਰਾ ਇੱਥੇ ਹੀ ਬਣਦੇ ਹੋਣ, ਹਨਾ। ਤੇ ਏਰੀਆ ਵੀ ਉਵੇਂ ਦਾ ਥੋੜ੍ਹਾ ਸੁੰਨ ਸੁਰੀਲਾ ਜਿਹਾ ਹੈਗਾ ਸਾਰਾ।
ਅਨੁਰੂਪ ਬਾਈ ਬਿਨਾਂ ਨਾ ਸਾਨੂੰ ਇਹ ਥਾਵਾਂ ਦਾ ਪਤਾ ਨਹੀਂ ਲੱਗਣਾ ਸੀਗਾ, ਤੇ ਲੋਕਲ ਬੰਦੇ ਦਾ ਨਾਲ ਹੋਣਾ ਤਾਂ ਜ਼ਰੂਰੀ ਹੈ ਯਾਰ। ਬਾਈ ਕਹਿੰਦੇ ਇਹ ਓਲਡ ਟੋਰਾਂਟੋ ਨੂੰ ਰਿਪਰੈਜ਼ੈਂਟ ਕਰਦਾ ਹੈ, ਹਨਾ ਬਾਈ?
ਹਾਂਜੀ।
ਓਲਡ ਟੋਰਾਂਟੋ।
ਜਿਹੜਾ ਗ੍ਰੈਫਿਟੀ ਹੈ, ਇਹਦਾ ਖੁਦ ਹੀ ਮਤਲਬ ਇਹ ਆ ਜਾਂਦਾ ਕਿ ਜਿਹੜੀ ਆਪਾਂ ਆਪਣੀਆਂ ਮੰਨ ਲਓ ਆਪਣੇ ਪੈਸ਼ਨ ਹੋ ਗਏ, ਆਪਣੀ ਹਿਸਟਰੀ ਹੋ ਗਈ, ਉਸ ਨੂੰ ਵਾਲ ਦੇ ਉੱਪਰ ਪੇਂਟ ਕਰਕੇ ਆਪਾਂ ਕੰਧਾਂ ਦੇ ਉੱਪਰ ਕਿਵੇਂ ਰਿਪਰੈਜ਼ੈਂਟ ਕਰ ਸਕਦੇ ਹਾਂ।
ਠੀਕ ਆ, ਉਹ ਗ੍ਰੈਫਿਟੀ ਮਤਲਬ ਇਹ ਨਾਮ ਇਹਨੂੰ ਰਿਪਰੈਜ਼ੈਂਟ ਕਰਦਾ।
ਜਿਹੜਾ ਗ੍ਰੈਫਿਟੀ ਇੱਕ ਇਟਾਲੀਅਨ ਵਰਡ ਹੈ।
ਅੱਛਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਤੇ ਇਸ ਨੂੰ ਸਾਰੇ ਰਿਪਰੈਜ਼ੈਂਟ ਕਰਦਾ। ਅੱਗੇ ਦੇਖੋ ਤੁਸੀਂ, ਜਿਵੇਂ ਉਹ ਪੁਰਾਣੇ ਜਿਵੇਂ ਟਾਈਮ ਦੇ ਜਿਹੜੇ ਫੋਨ ਵਗੈਰਾ ਹੁੰਦੇ ਸੀ, ਉਹਨਾਂ ਨੂੰ ਵੀ ਪੂਰਾ ਉੱਪਰ ਰੱਖਿਆ ਗਿਆ ਇਹਨਾਂ ਨੇ ਸੰਭਾਲ ਕੇ। ਤੇ ਹਰੇਕ ਹਿਸਟਰੀ ਨੂੰ ਰਿਪਰੈਜ਼ੈਂਟ ਕਰਦਾ ਹੈ ਕਿਤੇ ਨਾ ਕਿਤੇ, ਮੇਨਲੀ ਚਾਈਨਾ ਵਾਲੀ, ਬਰਲਿਨ ਵਾਲਾ।
ਠੀਕ ਆ। ਆਹ ਦੇਖੋ ਜੀ, ਆਹ ਪੁਰਾਣੀਆਂ ਚੀਜ਼ਾਂ ਵੀ ਨਾਲ ਰੱਖੀਆਂ ਨੇਗੀਆਂ। ਵਾਕਈ ਨਾ ਪ੍ਰੋਪਰ ਇੱਕ ਫੀਲ ਆ ਰਿਹਾ ਵੀ ਇੱਥੇ ਹੀ ਜਿਹੜੇ ਸਿੱਧੂ ਬਾਈ ਦੇ ਗਾਣੇ ਆ, ਸ਼ੁਰੂ ਚ ਜਦੋਂ ਸਟੂਡੈਂਟ ਸੀਗੇ, ਇੱਥੇ ਸ਼ੂਟ ਹੋਏ ਹੋਣੇ, ਹਨਾ? ਤੇ ਮਤਲਬ ਪਤਾ ਨਹੀਂ ਇੱਥੇ ਗ੍ਰੈਫਿਟੀ 'ਚ ਕੀਤੇ ਹੋਣੇ ਜਾਂ ਕਿਤੇ ਹੋਰ, ਪਰ ਏਰੀਆ ਸਿਮਿਲਰ ਆ, ਆਹੀ ਚੀਜ਼ ਉਹਦੇ 'ਚ ਦਿਖਾਈ ਹੁੰਦੀ ਹੈ ਗਾਣੇ 'ਚ, ਹਨਾ? ਤੇ ਆਹੀ ਚੀਜ਼ਾਂ ਹੁੰਦੀਆਂ।
ਹਾਂਜੀ, ਸਾਰੀ ਜਿਵੇਂ ਆਹ ਵਾਲ ਪੇਂਟਿੰਗ ਹੋ ਗਈ ਸਿੱਧੂ ਦੇ ਗਾਣੇ ਦੇ ਵਿੱਚ,
ਬੈਕਗ੍ਰਾਉਂਡ 'ਚ ਸਾਰੀ ਇਹੀ ਹੁੰਦੀ ਹੈ, ਇੱਕ ਜਗ੍ਹਾ ਤੇ ਖੜ ਕੇ ਜਦੋਂ ਐਂ ਕਰਕੇ ਸ਼ੂਟ ਕੀਤੇ ਹੋਈ ਹੈ, ਹਨਾ?
ਹਾਂਜੀ, ਹਾਂਜੀ, ਹਾਂਜੀ।
ਲਓ ਜੀ, ਹੁਣ ਇਹਨਾਂ ਗਲੀਆਂ ਚੋਂ ਨਿਕਲ ਕੇ ਅਸੀਂ ਜਾਣਾ ਹੈ ਚਾਈਨਾ ਟਾਊਨ ਦੇ ਵੱਲ। ਤੇ ਇੱਥੇ ਵੀ ਇੱਕ ਮਸ਼ਹੂਰ ਚਾਈਨਾ ਟਾਊਨ ਹੈ, ਜਿਵੇਂ ਪੰਜਾਬੀਆਂ ਨੇ ਏਰੀਆ ਦੱਬਿਆ ਹੋਇਆ ਨਾ ਟੋਰਾਂਟੋ ਦਾ, ਤੇ ਬਰੈਂਪਟਨ ਵਾਲਾ ਆਪਾਂ ਉੱਥੇ ਰਹਿੰਦੇ ਹਾਂ। ਤੇ ਚਾਈਨਾ ਟਾਊਨ 'ਚ ਇਹ ਰਹਿੰਦੇ ਨੇ ਜਿੰਨੇ ਚਾਈਨੀਜ਼ ਨੇ। ਤੇ ਜਿੰਨੀਆਂ ਇਹ ਗਲੀਆਂ ਸੀ ਰੰਗ ਬਰੰਗੀਆਂ ਕਲਰਫੁੱਲ, ਉਹ ਵੀ ਸਾਰੀਆਂ ਇਸੇ ਪਾਸੇ ਬਣੀਆਂ ਹੋਈਆਂ। ਆਹ ਦੇਖੋ ਉੱਪਰ ਤੋਨੇ ਸੁਸ਼ੀ, ਸੁਸ਼ੀ ਚਾਈਨੀਜ਼ ਖਾਣਾ, ਸੁਸ਼ੀ ਸ਼ਾਸ਼ੀ ਸਾਰਾ ਕੁਝ ਇਹਨਾਂ ਦੇ ਖਾਣੇ ਦਾ ਨੇ, ਇਹਨਾਂ ਦੇ ਰੈਸਟੋਰੈਂਟ, ਇਹਨਾਂ ਦੇ ਘਰ, ਸਾਰਾ ਕੁਝ ਹੀ ਇਹਨਾਂ ਦਾ ਇੱਥੇ। ਲੈ ਵੀ ਇੱਥੇ ਆ ਕੇ ਹੁਣ ਪਤਾ ਲੱਗਿਆ ਸਾਨੂੰ ਤਾਂ ਸਾਰਾ ਕੁਝ ਘੁੰਮਦੇ ਘੁਮਾਉਂਦੇ, ਕਹਿੰਦੇ ਇਹ ਓਲਡ ਡਾਊਨਟਾਊਨ ਹੈ ਟੋਰਾਂਟੋ ਦਾ। ਤੇ ਸਾਨੂੰ ਐ ਸੀ ਕਿ ਪਹਿਲਾਂ ਕਿਤੇ ਰਿਪਰੈਜ਼ੈਂਟ ਕਰਦਾ। ਜਿੰਨੀਆਂ ਇਮਾਰਤਾਂ ਤੁਸੀਂ ਇੱਧਰ ਸਾਈਡ ਤੇ ਦੇਖ ਰਹੇ ਹੋ ਨਾ, ਸਾਰੀਆਂ ਇਹ ਤਾਂ ਨੇ ਇੰਨੀਆਂ ਪੁਰਾਣੀਆਂ। ਜਦੋਂ ਟੋਰਾਂਟੋ ਪਹਿਲਾਂ ਕਦੇ ਹੁੰਦਾ ਸੀ, ਅੱਜ ਤੋਂ 50 ਸਾਲ ਪਹਿਲਾਂ ਲਾ ਲਓ, ਉਦੋਂ ਇੱਥੇ ਵਸਿਆ ਹੋਇਆ ਸੀ ਸਾਰਾ ਟੋਰਾਂਟੋ ਤੇ ਇਹੀ ਮੇਨ ਹੱਬ ਹੁੰਦੀ ਸੀ ਇਹ ਸਾਰਾ ਏਰੀਆ ਟੋਰਾਂਟੋ ਦਾ। ਤੇ ਹੁਣ ਜਿਹੜਾ ਨਵਾਂ ਮਾਡਰਨ, ਜਿਵੇਂ ਹਰੇਕ ਸ਼ਹਿਰ ਦੇ ਦੋ ਹਿੱਸੇ ਹੁੰਦੇ, ਇੱਕ ਮਾਡਰਨ, ਇੱਕ ਜਿਹੜਾ ਪੁਰਾਣਾ ਹੁੰਦਾ ਹੈ ਨਾ। ਤੇ ਹੁਣ ਮਾਡਰਨ ਪਰਾਂ ਜਾ ਕੇ ਵਸ ਗਿਆ ਤੇ ਪੁਰਾਣੇ ਵਾਲਾ ਇਹ ਹੈ ਸਾਰਾ। ਜਿਹੜਾ ਨਾ ਇਹ ਇਲਾਕਾ ਹੈਗਾ, ਇਹ ਜਿਵੇਂ ਪੁਰਾਣਾ ਹੋਣ ਦੇ ਨਾਲ ਨਾਲ ਥੋੜ੍ਹੀ ਇੱਥੇ ਸਾਫ਼ ਸਫਾਈ ਵੀ ਘੱਟ ਆ। ਜਿਵੇਂ ਮਾਡਰਨ ਵਾਲਾ ਤਾਂ ਜਿਹੜਾ ਪਹਿਲਾਂ ਤੁਹਾਨੂੰ ਵਲੌਗ 'ਚ ਦਿਖਾਇਆ ਸੀਗਾ, ਉਹ ਤਾਂ ਬਾਹਲਾ ਬਸ ਕੁਛ ਹੋਰ ਹੀ ਲੈਵਲ ਹੈ ਕੈਨੇਡਾ ਦਾ।
ਇੱਥੇ ਦੇ ਕਲੀਨਲੀਨੈਸ ਦੇ ਵਿੱਚ ਕਾਫੀ ਡਿਫਰੈਂਸ ਹੈ।
ਹਨਾ, ਹੈਗੀ ਆ ਨਾ ਇਹ ਗੱਲ?
ਹਾਂਜੀ, ਹਾਂਜੀ।
ਤੁਹਾਨੂੰ ਵੀ ਲੱਗੀ?
ਹਾਂਜੀ।
ਵਾਕਈ ਇਹ ਗੱਲ ਹੈਗੀ ਆ।
ਕਿਉਂਕਿ ਸਾਰਾ ਏਰੀਆ ਜਿਹੜਾ ਕਵਰ ਹੋ ਰਿਹਾ ਇੱਕ ਤਰ੍ਹਾਂ ਦਾ, ਸਾਰੇ ਤੁਸੀਂ ਦੇਖੋਗੇ ਸਾਰੇ ਕਿਤੇ ਫੂਡ ਵਗੈਰਾ, ਖਾਣ ਪੀਣ ਦਾ ਹੀ।
ਖਾਣ ਪੀਣ ਦੇ ਐਂ ਸੜਕਾਂ ਤੇ ਪਾਣੀ ਪੂਣੀ ਖੜਾ ਹੈ ਨਾ।
ਹਾਂਜੀ, ਹਾਂਜੀ।
ਐਂ ਧੋ ਧੂ ਦਿੰਦੇ ਨੇ, ਵਾਸ਼ ਕਰਦੇ ਨੇ ਰੈਸਟੋਰੈਂਟ। ਫਾਈਨ ਨਹੀਂ ਪਾਉਂਦੇ ਯਾਰ ਇਹਨਾਂ ਨੂੰ, ਅਨੁਰੂਪ?
ਨਹੀਂ, ਆਪਣਾ ਪਾਉਣਾ ਚਾਹੀਦਾ, ਬਟ ਇੱਧਰ ਕਈ ਵਾਰ
ਇੱਧਰੋਂ ਪੁਲਿਸ ਪਲਸ ਆਉਂਦੀ ਘੱਟ ਹੋਊ, ਜਿਵੇਂ ਪੰਜਾਬੀਆਂ ਦੇ ਏਰੀਏ 'ਚ ਘੱਟ ਵੜਦੀ ਹੈ।
ਹਾਂਜੀ।
ਇਹਨਾਂ ਦੇ ਏਰੀਏ 'ਚ ਵੀ ਘੱਟ ਹੀ ਆ ਕੇ ਵੜਦੀ ਹੋਣੀ।
ਐਵੇਂ ਸਾਰਾ ਕੁਝ ਦੇਖੋ, ਸਾਰਾ ਕੁਝ ਚਾਈਨਾ ਦੇ ਵਿੱਚ ਅਲੱਗ ਤੋਂ ਲਿਖਿਆ ਹੋਇਆ ਹੈ।
ਹਾਂ, ਇਧਰਲੇ ਪਾਸੇ ਦੇਖੋ ਆ, ਹੁਣ ਅਗਾਂਹ ਜਾ ਕੇ ਨਾ ਇੱਥੋਂ ਤੁਹਾਨੂੰ ਪਤਾ
ਸਟਾਰਟ ਕਰਤਾ ਵੀ ਇੰਗਲਿਸ਼ ਦੇ ਨਾਲ ਪੰਜਾਬੀ ਹੋਣੀ ਚਾਹੀਦੀ ਹੈ।
ਇੱਥੇ ਇਹਨਾਂ ਦੀ ਆਪਦੀ ਲੈਂਗੁਏਜ ਹੈ।
ਇਹਨਾਂ ਦੀ ਆਪਣੀ ਲੈਂਗੁਏਜ ਹੈ।
ਹਾਂ, ਆਹ ਦੇਖੋ, ਸਾਰੀ ਇਹਨਾਂ ਦੇ ਬੰਦੇ ਆ।
ਇਹ ਜਿੰਨਾ ਹੋ ਸਕਦਾ ਆਪਣੇ ਕਲਚਰ ਨੂੰ ਇੱਥੇ ਪ੍ਰਮੋਟ ਕਰਦੇ ਨੇ।
ਪੂਰਾ।
ਹਾਂਜੀ।
ਆਹ ਤਾਂ ਨਾ ਯਾਰ ਜਮੀ ਬਸ ਉਹੀ ਕੰਮ ਹੈ ਜਿਵੇਂ ਪੰਜਾਬ ਹੁੰਦਾ ਹੈਗਾ। ਇਹ ਚਾਈਨਾ ਵਾਲਿਆਂ ਦਾ ਪੰਜਾਬ ਹੈ ਤੇ ਉਹ ਇਹਨਾਂ ਦੇ ਖਾਣੇ ਦਾਣੇ ਆਹ ਪਤਾ ਨਹੀਂ ਬਾਹਰ ਮਾਰਕੀਟ ਜਿਵੇਂ ਆਪਾਂ ਲਾਉਂਦੇ ਨੇ ਉਵੇਂ ਹੀ ਲਾ ਰੱਖੀਆਂ। ਸਾਰੇ ਬੋਰਡ ਇਹਨਾਂ ਦੀ ਲੈਂਗੁਏਜ 'ਚ ਖੰਭਿਆਂ ਤੇ ਕਿਤੇ ਹੋਰ, ਕਮਾਲ ਹੋ ਗਈ। ਤੇ ਮੈਨੂੰ ਐਂ ਲੱਗਦਾ ਕੈਨੇਡਾ ਦਾ ਆਪਦਾ ਤਾਂ ਕੁਝ ਰਹੀ ਨਹੀਂ ਹੈਗਾ ਤੇ ਲੋਕਾਂ ਨੇ ਆਹ ਦੱਬ ਲਿਆ ਹਨਾ।
ਹਾਂ, ਅੱਧਾ ਪੰਜਾਬੀਆਂ ਦਾ।
ਅੱਧਾ ਪੰਜਾਬੀਆਂ ਦੱਬ ਲਿਆ, ਅੱਧਾ ਇਹਨਾਂ ਨੇ ਦੱਬ ਲਿਆ ਕੇ। ਯਾਰ ਇੱਥੋਂ ਤਾਂ ਨਾ ਐਂ ਲੱਗਦਾ ਜਿਵੇਂ ਸਾਊਥ ਹਾਲ ਆ ਗਏ ਹੋਈਏ। ਸਾਊਥ ਹਾਲ 'ਚ ਇਹੋ ਜਿਹੇ ਘਰ ਦੇਖਦੇ ਰਹੇ ਆ, ਆਹੀ ਕੁਛ ਸੀਗਾ ਸਾਊਥ ਹਾਲ। ਇਹ ਇਹਨਾਂ ਦਾ ਰੈਜ਼ੀਡੈਂਸ਼ੀਅਲ ਏਰੀਆ ਨਰੂਪ ਹਨਾ ਮੈਨੂੰ ਲੱਗਦਾ।
ਹਾਂਜੀ ਹਾਂਜੀ, ਇਹ ਜ਼ਿਆਦਾਤਰ ਜਿਵੇਂ ਲੋਕ ਪੈਟੀਓ ਵਗੈਰਾ ਬਣਾ ਲੈਂਦੇ ਨੇ ਬਾਹਰ ਤੇ ਆਪਣੇ ਘਰਾਂ ਦੇ ਵਿੱਚ ਜਿਵੇਂ ਕਿਸੇ
ਇੱਧਰ ਦੀ ਆ ਜਾਓ, ਇੱਧਰ। ਅੱਛਾ ਜੀ। ਰਹਿੰਦੇ ਮੈਨੂੰ ਲੱਗਦਾ ਸਾਰੀ ਪ੍ਰੋਪਰਲੀ ਇਹੀ ਲੋਕ ਚਾਈਨਾ ਵਾਲੇ ਹੀ ਰਹਿੰਦੇ ਆ ਹਨਾ।
ਹਾਂਜੀ, ਇਹਨਾਂ ਨੇ
ਸਲੂਨ ਜਿਵੇਂ ਆਪਣੇ ਨਾਈ ਦੀਆਂ ਦੁਕਾਨਾਂ ਇਹਨਾਂ ਨੇ ਵੀ ਖੋਲ ਰੱਖਿਆ।
ਇਹਨਾਂ ਨੇ ਆਪਣਾ ਆਪਣਾ ਬਿਜ਼ਨਸ ਛੋਟੇ ਛੋਟੇ ਸਟਾਰਟ ਕਰਕੇ ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਥੇ ਹੀ ਵੇਚੀ ਜਾਂਦੇ ਨੇ। ਚੀਨ ਤੋਂ ਜਿੰਨਾ ਸਸਤਾ ਸਮਾਨ ਆਉਂਦਾ ਨਾ ਸਾਰਾ ਇੱਥੇ ਲਿਆ ਲਿਆ ਇੱਥੇ ਵੇਚ ਦਿੰਦੇ ਆ ਹਨਾ।
ਇੱਥੋਂ ਵੇਚ ਜਾਂਦੇ ਨੇ। ਆਹ ਦੇਖੋ ਜਿਵੇਂ ਜੁਐਲਰੀ ਵਗੈਰਾ ਹੈ ਨਾ।
ਆਪਦੇ ਘਰਾਂ ਦੇ ਬਾਹਰ ਹੀ ਲਾ ਰੱਖੀਆਂ ਦੁਕਾਨਾਂ।
ਹਾਂਜੀ। ਤੇ ਨਾ ਇਹਨਾਂ ਨੂੰ ਕੋਈ ਮਤਲਬ ਨਾ ਨਹੀਂ।
ਇਹਨਾਂ ਨੂੰ ਸਰਕਾਰ ਨਹੀਂ ਕੁਝ ਕਹਿੰਦੀ? ਪਰਮਿਟ ਨਹੀਂ ਲੈਣੇ ਪੈਂਦੇ?
ਇਹਨਾਂ ਨੂੰ ਲਾਈਕ ਆਪਣੇ ਅਗਰ ਘਰ ਦੇ ਬਾਹਰ ਸਟੋਲ ਵਗੈਰਾ ਲਗਾਉਂਦੇ ਨੇ ਇਹ, ਤਾਂ ਇਹਨਾਂ ਨੂੰ ਅਲਾਉਡ ਹੁੰਦਾ, ਬਟ ਇਹਨਾਂ ਨੂੰ ਲਾਈਕ ਇੱਕ ਤਰ੍ਹਾਂ ਦੀ ਪਰਮਿਸ਼ਨ ਤਾਂ ਲੈਣੀ ਪੈਂਦੀ ਹੁੰਦੀ ਹੈ।
ਜਿਹੜਾ ਨਾ ਇਹ ਚਾਈਨਾ ਟਾਊਨ ਵਾਲਾ ਏਰੀਆ ਇਹ ਇੰਨਾ ਕੁ ਜ਼ਿਆਦਾ ਵੱਡਾ ਹੈ ਨਾ, ਮੈਨੂੰ ਐਂ ਲੱਗਦਾ ਇਹਦਾ ਸਪੈਸ਼ਲ ਦਿਨ ਚਾਹੀਦਾ ਇਹਨੂੰ ਐਕਸਪਲੋਰ ਕਰਨ ਨੂੰ ਤੇ ਸਪੈਸ਼ਲ ਇੱਕ ਵਲੌਗ ਚਾਹੀਦਾ ਹੈਗਾ ਜਿਹੜਾ ਇਹ ਸਿਰਫ ਇੱਥੇ ਦੀ ਹੋਵੇ, ਇੱਥੋਂ ਦੀ ਲਾਈਫ ਤੇ ਹੋਵੇ। ਯਾਰ ਇੰਨਾ ਕੁਛ, ਇੰਨਾ ਕੁਛ, ਇੰਨਾ ਤਾਂ ਮੈਨੂੰ ਐਂ ਲੱਗਦਾ ਵੀ ਆਪਣੇ ਪੰਜਾਬ ਵਾਲਿਆਂ ਨੇ ਵੀ ਨਹੀਂ ਦੱਬਿਆ ਹੋਇਆ ਇੰਨਾ ਬਣਾਇਆ ਹੋਇਆ ਜਿੰਨਾ ਇਹਨਾਂ ਨੇ ਆਪਦਾ ਕਮਿਊਨਿਟੀ ਦਾ ਬਣਾ ਰੱਖਿਆ ਹੈ ਨਾ।
ਇਹ ਤਾਂ ਐਂ ਲੱਗ ਰਿਹਾ ਜਿਵੇਂ ਆਪਾਂ ਖੁਦ ਚਾਈਨਾ ਚ ਆ ਗਏ ਹੋਈਏ।
ਮੈਨੂੰ ਵੀ, ਜਾਂ ਕੋਰੀਆ ਜਾਂ ਚਾਈਨਾ ਬਸ ਵੀ ਉਧਰਲੇ ਮੁਲਕਾਂ 'ਚ ਤੁਰੇ ਫਿਰਦੇ ਆ।
ਹਾਂਜੀ, ਹਾਂਜੀ।
1% ਵੀ ਯਾਰ ਕੈਨੇਡਾ ਨਹੀਂ ਲੱਗ ਰਿਹਾ ਇੱਥੋਂ, 1% ਵੀ। ਕਿਸੇ ਦਿਨ ਫੇਰ ਆਵਾਂਗੇ ਇੱਥੇ ਪ੍ਰੋਪਰ ਐਕਸਪਲੋਰ ਕਰਨ ਦੇ ਲਈ ਇਹ ਏਰੀਏ ਨੂੰ। ਲਓ ਜੀ, ਚੱਲੀਏ ਹੁਣ ਤੇ ਵਾਪਸੀ ਨੂੰ CN tower ਦੇ ਕੋਲ ਚੱਲਦੇ ਆ ਹੁਣ। ਬਥੇਰੇ ਗੇੜੇ ਦੇ ਲਏ ਇੱਧਰ ਉੱਧਰ।
ਆਪਣੇ ਕਾਰਡ ਕੱਢੋ।
ਯਾ। ਲੈ ਬਈ, ਰੌਣਕ ਮੇਲੇ ਵਾਲੇ ਇਲਾਕੇ 'ਚ ਆ ਗਏ ਦੁਬਾਰੇ। ਟੋਰਾਂਟੋ ਦਾ ਜੇ ਗੇੜਾ ਦੇਣਾ ਨਾ, ਸਾਰੀਆਂ ਚੀਜ਼ਾਂ ਦੇਖਣੀਆਂ, ਤਾਂ ਮੈਨੂੰ ਲੱਗਦਾ ਇਹ ਟੂਰ ਵੀ ਕਰਾਉਂਦੇ ਆ ਬੱਸ ਵਾਲੇ ਭਾਈ। ਤੇ ਇਹਨਾਂ ਲਿਖਿਆ ਟੂਰਜ਼ ਇਨਫੋ, ਇਹ ਬੱਸ ਤੇ ਟੂਰ ਕਰਾਉਂਦੇ ਆ। ਤੇ ਵੈਸੇ ਤਾਂ ਬੱਸਾਂ ਇਹ ਦੇਖਦੇ ਹੁੰਦੇ ਆ, ਪਰ ਆਹ ਹੋਰ ਹੈ ਬੱਸ ਮੇਰੇ ਖਿਆਲ 'ਚ। ਅੱਛਾ, ਹੌਪ ਔਨ ਹੌਪ ਆਫ ਹੀ ਆ।
ਦੀ ਲਾਇਨ ਕਿੰਗ। ਉੱਪਰ ਬਹਿ ਕੇ ਜਿਵੇਂ ਲੰਡਨ ਘੁੰਮਦੇ ਆ ਨਾ, ਲੰਡਨ ਵਾਂਗੂ ਘੁੰਮ ਸਕਦੇ ਹੋ। ਤੇ ਬਾਈ ਹੁਣੀ ਲੈ ਰਹੇ ਇਨਫੋਰਮੇਸ਼ਨ। ਸਾਰੀਆਂ ਕਿੰਨੀਆਂ ਜਗ੍ਹਾਵਾਂ ਦਿਖਾਉਂਦੀ ਹੈ, ਮੈਪ ਤੇ ਦੇਖ ਲਿਓ, ਨਾਲੇ ਪੁੱਛ ਲਿਓ ਕਿੰਨੇ ਪੈਸੇ ਲੈਂਦੇ ਆ। ਹੈਂ, 16 ਜਗ੍ਹਾਵਾਂ ਦਿਖਾਇਓ ਮਾੜਾ ਜਿਹਾ।
2 ਘੰਟੇ ਦੀ ਹੁੰਦੀ ਆ।
ਅੱਛਾ, 2 ਘੰਟੇ ਦੀ ਹੈ। ਆਏ ਹੈ ਜੀ ਟੋਰਾਂਟੋ 'ਚ ਦੇਖਣਾ, ਟੋਰਾਂਟੋ ਬੈਸਟ ਵੈਲਿਊ। ਤੇ ਅੱਛਾ, ਮੈਪ ਇਨਸਾਈਡ ਹੈ। ਹੈਂ, 16, ਅੱਛਾ, 16 ਪਲੇਸਿਸ ਦਿਖਾਉਂਦੇ ਆ। ਠੀਕ ਹੈ, ਖੋਲਿਓ ਮਾੜਾ ਜਿਹਾ, ਦੇਖੀਏ ਕੀ ਕੁਛ ਆ। ਇਹਨਾਂ ਤੋਂ ਜੇ ਝੂਟਾ ਨਾ ਵੀ ਲੈਣਾ ਹੋਵੇ ਨਾ, ਇਨਫੋਰਮੇਸ਼ਨ ਵਧੀਆ ਮਿਲ ਜਾਂਦੀ ਹੁੰਦੀ ਹੈ। ਇਹ ਟੋਰਾਂਟੋ ਦਾ ਮੈਪ ਹੈ ਜੀ, ਤੇ ਵੀ ਇਹਨਾਂ ਕੋਲੇ ਕੀ ਕੁਛ ਹੈ।
ਤੇ ਜਿਹੜੀ ਇਹਦੀ ਟਿਕਟ ਹੈਗੀ, ਉਹ ਹੈਗੀ ਆ $67। ਤੇ ਜੇ ਤੁਸੀਂ ਕਰਨਾ ਚਾਹੋ ਤਾਂ ਕਰ ਸਕਦੇ ਹੋ ਇਹਦੇ ਤੇ ਵੀ ਸਫ਼ਰ। ਅਸੀਂ ਵੀ ਕਿਸੇ ਨਾ ਕਿਸੇ ਦਿਨ ਜ਼ਰੂਰ ਇਹਦੇ ਤੇ ਸਫ਼ਰ ਕਰਾਂਗੇ। ਤੇ ਬਾਕੀ ਸਾਨੂੰ ਟੋਰਾਂਟੋ ਹੁਣ ਆਹ ਏਰੀਆ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ। ਅਸੀਂ ਸੁਣਿਆ ਸੀ ਕਿ ਰਾਤ ਨੂੰ ਤਾਂ ਇੱਥੇ ਦਿਨ ਹੀ ਚੜ੍ਹ ਜਾਂਦਾ, ਮਤਲਬ ਇੰਨਾ ਸੋਹਣਾ ਲੱਗਦਾ ਰਾਤ ਨੂੰ।
ਵੀ ਨਾਈਟ ਲਾਈਫ ਦੇਖਣ ਵਾਲੀ ਹੈ ਕਹਿੰਦੇ।
ਨਾਈਟ ਲਾਈਫ ਦੇਖਣ ਵਾਲੀ ਆ। ਅਸੀਂ ਵੀ ਸੋਚ ਰਹੇ ਹਾਂ ਵੀ ਕਿਸੇ ਨਾ ਕਿਸੇ ਦਿਨ ਜ਼ਰੂਰ ਦੇਖ ਕੇ ਜਾਵਾਂਗੇ ਇਹਦੀ ਨਾਈਟ ਲਾਈਫ ਵੀ ਰਾਤ ਨੂੰ ਕਿੱਦਾਂ ਦਾ ਲੱਗਦਾ ਡਾਊਨਟਾਊਨ।
ਤੁਰਦੇ ਤੁਰਦੇ ਅਸੀਂ ਪਹੁੰਚ ਗਏ ਹਾਂ ਜੀ ਬਿਲਕੁਲ CN tower ਦੇ ਇਲਾਕੇ ਦੇ ਵਿੱਚ, ਤੇ ਇਹ ਏਰੀਆ ਅਲੱਗ ਤੋਂ ਆ। ਤੇ ਤੁਹਾਨੂੰ ਇਧਰਲੇ ਪਾਸੇ ਮੈਂ ਥੋੜਾ ਜਿਹਾ ਦਿਖਾ ਦਿੰਦਾ, ਸਾਹਮਣੇ ਵਾਲੇ ਪਾਸੇ CN tower ਵੀ ਹੈ, ਤੁਹਾਨੂੰ ਟਾਵਰ ਦਿਖਾਉਂਦੇ ਆ। ਇੱਧਰ ਵੀ ਸਾਰੀਆਂ ਉੱਚੀਆਂ ਉੱਚੀਆਂ ਇਮਾਰਤਾਂ, ਡਾਊਨਟਾਊਨ ਨਾ ਅਸਲ 'ਚ ਸਾਰਾ ਹੀ ਭਰਿਆ ਪਿਆ ਯਾਰ। ਲੈ ਵੀ ਇੱਧਰਲੇ ਪਾਸੇ ਹੈਗਾ CN tower, ਆ ਲਾਇਆ ਹੋਇਆ ਨਾ ਲਾ ਟੂਰ CN tower. ਹੇਠਲੇ ਪਾਸੇ ਮੈਨੂੰ ਲੱਗਦਾ ਸਾਰਾ ਦਿਖਣਾ ਸ਼ੁਰੂ ਹੋਊਗਾ ਇਧਰੋਂ। ਆਹ ਲਓ ਵੀ, ਟੋਰਾਂਟੋ ਦੇ ਅਖਬਾਰ 'ਚ ਫੋਟੋ ਲੱਗੀ ਕਹਿੰਦੇ ਸਾਡੀ, ਦੂਰੋਂ ਖਿੱਚੀ ਜਾਂਦਾ ਸੀ ਮੁੰਡਾ, ਫੋਟੋਆਂ ਕੱਢ ਕੱਢ ਦੇਈ ਜਾਂਦਾ ਹੁਣ। ਇਹ ਸਪੈਸ਼ਲ ਟੋਰਾਂਟੋ ਦਾ ਅਖਬਾਰ ਹੈ ਜੀ, ਦੇਖੋ ਲਿਖਿਆ ਟੋਰਾਂਟੋ 1834 ਦਾ ਸੰਡੇ ਸਤੰਬਰ 1834। ਆਹ ਪਰ ਕੈਮਰਾ ਵੀ ਪੁਰਾਣਾ ਚੱਕੀ ਫਿਰਦਾ ਇਹ ਹੈ। Yeah, nice, good.
Of course.
Yeah, thank you very much. ਇਹ ਫ੍ਰੀ ਉਹ ਵੰਡੀ ਜਾਂਦਾ, ਪਤਾ ਨਹੀਂ ਪੈਸੇ ਲੈਂਦਾ ਕਿ ਨਾ ਹੈ ਕੁਛ ਜੀ।
ਪਤਾ ਨਹੀਂ, ਦੱਸ ਤਾਂ ਰਿਹਾ ਨਹੀਂ ਪ੍ਰਾਈਸ, ਮੈਂ ਪੁੱਛਿਆ ਸੀਗਾ।
ਯਾ ਕਹਿੰਦਾ ਫ੍ਰੀ ਲੈ ਜਾਓ।
ਪਤਾ ਨਹੀਂ, ਕਹਿੰਦਾ ਮੇਰੀ ਕੋਈ ਉਹ ਚੱਲ
ਅਸਾਈਨਮੈਂਟ ਆ ਪਤਾ ਨਹੀਂ ਕਹਿੰਦਾ। ਆਹ ਦੇਖੋ ਫੋਟੋਆਂ ਪਰ ਸੋਹਣੀਆਂ ਖਿੱਚੀਆਂ। ਟੋਰਾਂਟੋ ਦੇ ਅਖਬਾਰ 'ਚ ਤੁਸੀਂ ਵੀ ਫੋਟੋ ਲਵਾ ਸਕਦੇ ਹੋ ਯਾਰ। ਐ ਕੀ ਬਾਤ ਹੈ, ਐਂ ਖਿੱਚਦੇ ਨੇ ਬਾਈ ਇਹ ਫੋਟੋਆਂ। ਦੇਖ ਆਹ ਕੈਮਰੇ 'ਚ। ਵੈਸੇ ਤਾਂ ਇੱਕ ਅੱਧੇ ਡਾਲਰ ਦੀ ਗੇਮ ਹੁੰਦੀ ਹੈ ਸਾਰੀ ਇਹ। ਬਾਈ ਨੂੰ 20 ਦੇ ਦੇ, ਜੱਟ ਗੰਨਾ ਦਿੰਦਾ, ਭੇਲੀ ਦੇ ਦਿੰਦਾ ਹੈਗਾ। ਮੈਂ ਕਿਹਾ ਖਿਚਾਓ ਜਿੰਨੀਆਂ ਖਿਚਾਉਣੀਆਂ। ਇੱਕ ਅਨਰੂਪ ਆਪਾਂ ਵੀ ਖਿਚਾਈਏ ਦੋਨੇ।
ਹਾਂਜੀ ਹਾਂਜੀ, ਆ ਜਾਓ।
ਹੈਂ?
ਆ ਜਾਓ, ਆ ਜਾਓ।
20 ਚ ਤਾਂ ਖਾਸੀਆਂ ਆ ਜਾਣਗੀਆਂ, ਪਤਾ 20 ਜਣੇ ਦੇ ਰੁਪਏ ਦੇ ਦੇ ਹਨਾ।
ਹਾਂਜੀ ਹਾਂਜੀ।
ਮੈਂ ਕਿਹਾ ਵੈਸੇ ਤਾਂ ਇੱਕ ਅੱਧਾ ਡਾਲਰ ਕਿੰਨੇ ਕਿੰਨੇ ਲੈਂਦੇ ਹੁੰਦੇ ਨਾਰਮਲੀ? ਪ੍ਰਾਈਸ ਤਾਂ ਵੈਸੇ ਦੱਸ ਹੀ ਨਹੀਂ ਰਹੇ।
2 ਕੁ ਡਾਲਰ ਲੈ ਲੈਂਦੇ ਨੇ।
ਨਾਰਮਲੀ ਇੱਕ ਫੋਟੋ ਦੇ। ਮੈਂ ਤਾਂ ਬਾਹਲੇ ਦੇ ਦੇ ਯਾਰ।
ਕੋਈ ਨਹੀਂ।
ਚੱਲ ਕੋਈ ਨਹੀਂ, ਪੁੰਨਦਾਨ ਸਹੀ।
One together.
Student.
Where you from? Where you from, bro?
I'm from Ukraine.
Ukraine, really? You are from Ukraine?
Where?
You are from Ukraine?
Ukraine.
Yeah, really?
Yeah.
Oh, nice. ਫਿਰ ਤਾਂ ਚੰਗੇ ਚੰਗੇ ਥਾਂ ਵੀ ਦਿੱਤੇ ਆ, ਮਾੜੇ ਥਾਂ ਵੀ ਦਿੱਤੇ। ਓਕੇ, ਰੈਡੀ, ਗੋ। ਐ ਨਿਕਲੇ ਹੁੰਦੀ ਐ ਛਪ ਕੇ, ਦੇਖੋ ਟੋਰਾਂਟੋ ਦੇ ਅਖਬਾਰ 'ਚ ਹੈ ਤਾਂ ਪ੍ਰਿੰਟਰ ਹੀ ਹੈ ਬੇਸਿਕਲੀ, ਇਹਦੇ ਕੋਲੇ ਆ ਛਪਿਆ ਹੋਇਆ ਸਾਰਾ।
ਹਾਂਜੀ ਬਸ।
Yeah, thank you.
And you got one more, one moment.
ਲੈ ਇਹਨੂੰ ਮਸ਼ਹੂਰ ਵੀ ਕਰਦੀ ਨੇ, ਪ੍ਰਮੋਸ਼ਨ ਕਰਦੀ ਇਹਦੀ ਬਾਈ। ਇੰਸਟਾਗ੍ਰਾਮ ਆ, ਇੰਸਟਾਗ੍ਰਾਮ ਇਹਦਾ। Your Instagram?
Yeah. Thank you for promotion. Yeah.
Thank you for promotion, no problem, bye bye.
ਇਹ ਬ్రో ਆਪਣਾ ਰੋਜ਼ਰਸ ਦੀ ਬੈਕ ਸਾਈਡ ਦੀ ਹੈ।
ਹਾਂਜੀ।
ਤੇ ਜਿਹਨੇ ਵੀ ਆਉਣਾ ਆਪਣਾ ਕਰਾਉਣ, ਅਖਬਾਰਾਂ 'ਚ ਨਾਂ ਲੈ ਕੇ ਆਉਣਾ, ਫੋਟੋ ਲੈ ਕੇ ਆਉਣੀ ਹੈ ਤਾਂ ਜ਼ਰੂਰ ਆਇਓ।
ਮੈਂ ਕਿਹਾ ਜਿਹਦੀ ਪ੍ਰਮੋਸ਼ਨ ਇਹਨੂੰ ਦੱਸਣ ਵਾਲੇ ਸਾਨੂੰ ਲੱਖ ਲੱਖ, ਡੇਢ ਡੇਢ ਲੱਖ ਆਫਰ ਕਰ ਦਿੰਦੇ, ਜਿਹਦੀ ਕਰਨੀ ਨਹੀਂ ਉਹ ਵੀ ਨਹੀਂ ਕਰਦੇ।
ਉਹ ਵੀ ਨਹੀਂ ਕਰਦੇ।
ਇਹਨੂੰ ਨਾਲੇ ਪੈਸੇ ਦਿੱਤੇ ਨੇ, ਪ੍ਰਮੋਸ਼ਨ ਕੀਤੀ।
ਸਹੀ ਕਿਹਾ ਗਿਆ।
Okay bro, bye bye.
Have
Toronto ਦੀਆਂ ਗਲੀਆਂ 'ਚ ਘੁੰਮਦੇ ਫਿਰਦੇ ਸ਼ਾਮ ਹੋ ਗਈ ਜੀ। ਸੋ ਅੱਜ ਦਾ ਵਲੌਗ ਵੀ ਆਪਾਂ ਇੱਥੇ ਕਰੀਏ ਸਮਾਪਤ, ਤੇ ਹੁਣ ਜਿਹੜਾ CN tower ਹੈ ਮੇਨ, ਉਹ ਅਸੀਂ ਨੇੜਿਓਂ ਦੇਖਣਾ ਸੀਗਾ, ਉਹ ਅੱਜ ਦੇਖ ਲਿਆ।
ਨਾਲੇ ਅੱਜ ਆਪਾਂ ਗਲੀਆਂ ਦੇਖਣੀਆਂ ਸੀ, ਉਦਾਂ ਵਿਊ ਦੇਖਣਾ ਸੀ। ਹੁਣ ਆਪਾਂ CN tower ਦੇ ਉੱਪਰ ਜਾਵਾਂਗੇ, ਹੁਣ ਆਪਾਂ ਉੱਪਰੋਂ ਜਾ ਕੇ ਵਿਊ ਦੇਖਾਂਗੇ ਟੋਰਾਂਟੋ ਦਾ ਕਿੱਦਾਂ।
ਕਿ ਉੱਪਰੋਂ ਟੋਰਾਂਟੋ ਆ ਜਿਹੜਾ ਉਹ ਕਿਹੋ ਜਿਹਾ ਦਿਖਦਾ ਹੈਗਾ। ਸੋ ਤੁਸੀਂ ਉਡੀਕ ਕਰਿਓ ਅਗਲੇ ਵਲੌਗ ਦੀ, ਤੇ ਹੋ ਸਕਦਾ ਇੱਕ ਦੋ ਦਿਨ ਵਲੌਗ ਨਾ ਆਵੇ, ਕਿਉਂਕਿ ਹੁਣ ਕੱਲ ਨੂੰ ਸਾਡਾ ਮੀਟ ਅਪ ਹੈ, ਫਿਰ ਅਗਲੇ ਦਿਨ ਹੀ ਖੁਸ਼ੀ ਦਾ ਬਰਥਡੇ ਵੀ ਹੈ ਤੇ ਉਧਰ ਬਿਜ਼ੀ ਹੋਈਏ। ਤੇ ਵੈਸੇ ਕੋਸ਼ਿਸ਼ ਕਰਾਂਗੇ ਅਸੀਂ ਡੇਲੀ ਤੁਹਾਡੇ ਤੱਕ ਵਲੌਗ ਆਪਣਾ ਪਹੁੰਚਾ ਸਕੀਏ, ਠੀਕ ਹੈ। ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ ਕੈਨੇਡਾ ਤੋਂ, ਟੋਰਾਂਟੋ ਤੋਂ ਸਪੈਸ਼ਲੀ, ਤੇ ਦਿਖਾਉਂਦੇ ਰਹਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।